ਕਾਫੀ ਸਾਲ ਪਹਿਲਾਂ ਮੈਂ ਟੈਸਟ ਕਰਾਇਆ, ਮੈਨੂੰ ਥਾਇਰਾਇਡ ਆ ਗਿਆ। ਤਾਂ ਥਾਇਰਾਇਡ 'ਚ ਮੈਨੂੰ ਥੋੜ੍ਹਾ ਜਿਹਾ ਅਫਸੋਸ ਇਹ ਹੋਇਆ ਕਿ ਜੇ ਮੈਂ ਥਾਇਰਾਇਡ ਦੀ ਦਵਾਈ ਲਊਂਗੀ ਤਾਂ ਮੇਰੀ ਡੋਨੇਸ਼ਨ ਨਹੀਂ ਹੋਊਗੀ, ਜੇ ਡੋਨੇਸ਼ਨ ਨਹੀਂ ਹੋਊਗੀ ਤਾਂ ਮੇਰਾ ਇੱਕ ਟੀਚਾ ਜਿਹੜਾ ਸਟੇਟ ਅਵਾਰਡ ਲੈਣ ਦਾ, ਤਾਂ ਮੇਰਾ ਵਿੱਚ ਰਹਿ ਜੂਗਾ। ਤਾਂ ਮੈਨੂੰ ਸਟੇਟ ਅਵਾਰਡ ਦਿਖ ਰਿਹਾ ਸੀ ਕਿ ਮੈਂ ਉਹ ਲੈਣਾ, ਤਾਂ ਕਿਵੇਂ ਲੈਣਾ? ਤਾਂ ਮੈਂ ਥਾਇਰਾਇਡ ਨੂੰ ਕਿਹਾ ਵੀ ਥਾਇਰਾਇਡ ਤੂੰ ਟਿਕ, ਮੈਂ ਅੱਗੇ ਵਧਣਾ। ਤੇ ਮੈਂ ਜਿਵੇਂ ਵੀ ਖੂਨਦਾਨ ਕਰਦੀ ਹਾਂ, ਮੇਰੇ ਇੱਕ ਅੰਦਰ ਜਨੂੰਨ ਹੁੰਦਾ ਕਿ ਮੈਂ ਜਿਹੜਾ ਖੂਨਦਾਨ ਕਰੂੰਗੀ ਉਹਦੇ ਨਾਲ ਚਾਰ ਜ਼ਿੰਦਗੀਆਂ ਬਚਣਗੀਆਂ। ਤਾਂ ਮੇਰੇ ਪਿੱਛੇ ਪਰਮਾਤਮਾ ਦਾ ਹੱਥ ਹੈ, ਮੇਰੇ ਪਰਿਵਾਰ ਦਾ ਹੱਥ ਹੈ, ਜਿਹਦੇ ਕਰਕੇ ਮੈਂ ਤੰਦਰੁਸਤ ਹਾਂ, ਮੈਨੂੰ ਕਦੇ ਕੋਈ ਔਕੜ ਨਹੀਂ ਆਈ। ਜੋ ਤੁਹਾਡੇ ਅੰਦਰ ਜਨੂੰਨ ਆ ਨਾ, ਉਹ ਜਨੂੰਨ ਸਾਰੀਆਂ ਹੱਦਾਂ ਪਾਰ ਕਰਕੇ ਤੁਹਾਨੂੰ ਸਕਸੈਸ ਕਰਦਾ ਹੀ ਕਰਦਾ। ਤੇ ਮੈਂ ਸਕਸੈਸ ਹੋਈ ਹਾਂ, ਮੈਨੂੰ ਕੋਈ ਦਿੱਕਤ ਨਹੀਂ ਆਈ ਹੈਗੀ। ਤੇ ਹਾਂ, ਬਾਕੀ ਲੇਡੀਜ਼ ਨੂੰ ਕਈ ਵਾਰ ਜੇ ਪਰਮਾਤਮਾ ਵੱਲੋਂ ਫੈਮਿਲੀ ਦਾ ਸਹਿਯੋਗ ਨਾ ਮਿਲੇ ਤਾਂ ਉਹ ਆਪਣੇ ਦਿਲ ਦੀਆਂ ਗੱਲਾਂ ਦਿਲ 'ਚ ਰਹਿ ਕੇ ਹੀ ਘਰੇ ਬੈਠ ਜਾਂਦੀ ਹੈ। ਨੈਸ਼ਨਲ ਦੇ ਉੱਤੇ ਤਾਂ ਮੇਰਾ ਟੀਚਾ ਹੈ ਕਿ ਨੈਸ਼ਨਲ ਅਵਾਰਡ ਤਾਂ ਮੈਂ ਲੈਣਾ।
ਤੇ ਉਹਦੇ ਲਈ ਕਰ ਕੀ ਰਹੇ ਹੋ ਤੁਸੀਂ?
ਕੋਈ ਵੈਸੇ ਜਾਵੇ ਤਾਂ ਦਸ ਰਿਲੇਟਿਵ ਖੜੇ ਹੋ ਜਾਂਦੇ ਨੇ, ਲੇਕਿਨ ਬਲੱਡ ਦੀ ਲੋੜ ਪਵੇ ਤਾਂ ਸਾਰੇ ਰਿਲੇਟਿਵ ਭੱਜੇ ਹੁੰਦੇ ਨੇ। ਅਸੀਂ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਪਹਿਲਾਂ ਬਲੱਡ ਆਪਣਾ ਦਿਓ, ਨਹੀਂ ਹੈਗਾ ਤਾਂ ਫੀਲਡ ਦੇ ਵਿੱਚ ਅਸੀਂ ਖੜੇ ਹਾਂ, ਤੁਹਾਡੀ ਸਹਾਇਤਾ ਕਰਾਂਗੇ। ਜੇ ਮੇਰਾ ਮੋਟਿਵ ਸੀ ਕਿ ਅਸੀਂ ਕਹਿੰਦੇ ਹਾਂ ਜੇ ਮੁੰਡਾ ਅਰਥੀ ਨੂੰ ਕੰਧਾ ਦੇਊਗਾ ਜਾਂ ਚਿਖਾ ਨੂੰ ਅੱਗ ਲਾਊਗਾ ਤਾਂ ਉਹ ਸਵਰਗ 'ਚ ਜਾਊਗਾ। ਇਹੀ ਚੀਜ਼ ਮੈਂ ਤੋੜਨਾ ਚਾਹੁੰਦੀ ਸੀ ਵੀ ਬੇਟੀਆਂ ਵੀ ਬਰਾਬਰ ਨੇ। ਮੈਂ ਆਪਣੇ ਪਿਤਾ ਦੀ ਅਰਥੀ ਨੂੰ ਕੰਧਾ ਲਾਇਆ, ਉਸ ਤੋਂ ਬਾਅਦ ਜਿਹੜੀ ਚਿਖਾ ਨੂੰ ਅੱਗ ਵੀ ਅਸੀਂ ਮਤਲਬ ਵੀ ਮੈਂ ਆਪਣੇ ਭਤੀਜਿਆਂ ਦੇ ਨਾਲ ਜਾ ਕੇ ਆਪ ਲਗਾਈ ਆ।
ਕਰਦੇ ਹੋ ਜਿਹੜੇ ਤੁਹਾਡੇ ਸਾਥੀ ਨੇ ਮਦਦ ਕਰਦੇ ਨੇ, ਇਕੱਠੇ ਤੁਸੀਂ ਪੈਸੇ ਫੰਡ ਇਕੱਠਾ ਕਰਕੇ ਫਿਰ ਅੱਗੇ ਮਦਦ ਕਰਦੇ ਹੋ, ਉਹਨਾਂ ਲੋਕਾਂ ਨੂੰ ਤੁਹਾਡੇ ਤੇ ਕਿਵੇਂ ਇਸ ਗੱਲ ਦਾ ਯਕੀਨ ਆ ਵੀ ਤੁਸੀਂ ਜਿਹੜੇ ਉਸ ਪੈਸਿਆਂ ਨੂੰ ਮਿਸਯੂਜ਼ ਨਹੀਂ ਕਰਦੇ, ਵੀ ਕਿਸ ਵਜ੍ਹਾ ਕਰਕੇ ਯਕੀਨ ਹੈ?
ਇੱਥੇ ਮੈਂ ਇੱਕ ਸੋਚ ਰਹੀ ਹਾਂ ਵੀ ਜਿਵੇਂ ਇੱਕ ਪਿਤਾ ਮੋਢੀ ਹੁੰਦਾ ਆਪਣੇ ਪਰਿਵਾਰ ਦਾ, ਉਹ ਜੇ ਸਾਰਾ ਕੰਮ ਉਹ ਕਰੀ ਜਾਊਗਾ ਤਾਂ ਬੱਚੇ ਕੀ ਕਰਨਗੇ, ਵਿਹਲੇ ਰਹਿ ਜਾਣਗੇ। ਤਾਂ ਸੇਮ ਇਹੀ ਹੈਗਾ ਕਿ ਜਿਹੜੇ ਸਾਡੇ ਸਰਕਾਰਾਂ ਨੇ ਉਹ ਠੀਕ ਹੈ ਵੱਡੇ ਕੰਮ ਕਰ ਰਹੀਆਂ ਨੇ, ਛੋਟੇ ਛੋਟੇ ਕੰਮ ਅਸੀਂ ਕਰ ਰਹੇ ਹਾਂ, ਤਾਂ ਅਸੀਂ ਜੇ ਵੱਡਾ ਨਹੀਂ ਤਾਂ ਛੋਟੇ ਲੈਵਲ 'ਤੇ ਆ ਕੇ ਅਸੀਂ ਕੁਛ ਤਾਂ ਕਰ ਰਹੇ ਹਾਂ ਨਾ, ਅਜਾਈ ਨਹੀਂ ਜਾ ਰਹੇ। ਜੇ ਅਸੀਂ ਪਰਮਾਤਮਾ ਨੇ ਭੇਜਿਆ ਸਾਨੂੰ ਕੁਛ ਕਰਕੇ ਜਾਈਏ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Desh Duniya ਚੈਨਲ, ਮੈਂ ਹਾਂ ਤੁਹਾਡਾ ਆਪਣਾ ਰਵਿੰਦਰ ਸਿੰਘ ਨਿੱਝਰ। ਦੋਸਤੋ, ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਹਰ ਬੰਦਾ ਪੈਸੇ ਕਮਾਉਣ ਜਾਂ ਇਹ ਕਹਿ ਲਓ ਪੈਸੇ ਇਕੱਠੇ ਕਰਨ ਲੱਗਿਆ ਹੋਇਆ। ਹਰ ਬੰਦਾ ਚਾਹੁੰਦਾ ਕਿ ਉਹਦੇ ਕੋਲ ਵੱਧ ਤੋਂ ਵੱਧ ਪੈਸਾ ਹੋਵੇ, ਕਾਰਾਂ ਹੋਣ, ਕੋਠੀਆਂ ਹੋਣ, ਇਹੋ ਜਿਹੀ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਦੂਸਰਿਆਂ ਬਾਰੇ ਸੋਚਦੇ ਨੇ। ਦੂਸਰਿਆਂ ਬਾਰੇ ਸੋਚਣ ਨੂੰ ਹੀ ਸਮਾਜ ਸੇਵਾ ਆਖਿਆ ਜਾਂਦਾ। ਸਮਾਜ ਸੇਵਾ ਕਈ ਤਰੀਕਿਆਂ ਦੇ ਨਾਲ ਕੀਤੀ ਜਾ ਸਕਦੀ ਆ। ਤੁਸੀਂ ਜਾਨਵਰਾਂ ਦੀ ਸੇਵਾ ਵੀ ਕਰ ਸਕਦੇ ਹੋ, ਬਜ਼ੁਰਗਾਂ ਦੀ ਕਰ ਸਕਦੇ ਹੋ, ਅਪਾਹਜਾਂ ਦੀ ਕਰ ਸਕਦੇ ਹੋ, ਲੰਗਰ ਲਗਾ ਸਕਦੇ ਹੋ, ਮੈਡੀਕਲ ਕੈਂਪ ਲਗਾ ਸਕਦੇ ਹੋ, ਬਲੱਡ ਡੋਨੇਟ ਕਰ ਸਕਦੇ ਹੋ। ਹੋਰ ਵੀ ਕਈ ਤਰੀਕੇ ਨੇ ਜਿਨ੍ਹਾਂ ਦੇ ਨਾਲ ਤੁਸੀਂ ਸਮਾਜ ਦੀ ਸੇਵਾ ਕਰ ਸਕਦੇ ਹੋ। ਸਾਡੇ ਦੇਸ਼ ਦੇ ਵਿੱਚ ਇੱਕ ਆਮ ਬੰਦੇ ਦੇ ਲਈ ਸਮਾਜ ਸੇਵਾ ਕਰਨੀ ਬਹੁਤੀ ਔਖੀ ਨਹੀਂ, ਅਗਰ ਉਹ ਦਿਲੋਂ ਸੱਚਾ ਹੋਵੇ। ਹਾਂ, ਔਰਤਾਂ ਨੂੰ ਸਮਾਜ ਕਰ ਸਮਾਜ ਸੇਵਾ ਕਰਨ ਦੇ ਵਿੱਚ ਕਈ ਵਾਰੀ ਵੱਡੀਆਂ ਦਿੱਕਤਾਂ ਆਉਂਦੀਆਂ ਨੇ, ਪਰ ਫਿਰ ਵੀ ਜਿਹੜੀਆਂ ਔਰਤਾਂ ਧੜਕ ਹੁੰਦੀਆਂ ਨੇ, ਉਹ ਧੜੱਲੇ ਦੇ ਨਾਲ ਸਮਾਜ ਸੇਵਾ ਕਰਦੀਆਂ ਨੇ ਤੇ ਕਿਸੇ ਵੀ ਮੁਸ਼ਕਲ ਦੀ ਕੋਈ ਪਰਵਾਹ ਨਹੀਂ ਕਰਦੀਆਂ। ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਕਰਵਾ ਰਹੇ ਹਾਂ, ਬੀਬੀ ਜਸਵੀਰ ਕੌਰ ਕਲਸੀ ਜੀ, ਜਿਹੜੇ ਕਿ ਕਈ ਸਾਲਾਂ ਤੋਂ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਬਹੁਤ ਹੀ ਵੱਧ ਚੜ੍ਹ ਕੇ ਭਾਗ ਲੈ ਰਹੇ ਨੇ। ਇਹਨਾਂ ਦੀ ਵਿਲੱਖਣਤਾ ਕਈ ਗੱਲਾਂ ਕਰਕੇ ਆ। ਇੱਕ ਵੱਡੀ ਗੱਲ ਇਹ ਆ ਕਿ ਇਹ ਉਨਤਾਲੀ ਵਾਰ ਖੁਦ ਆਪਣਾ ਖੂਨਦਾਨ ਦੇ ਚੁੱਕੇ ਨੇ। ਸੋ ਇਹ ਸਮਾਜ ਸੇਵਾ ਦੇ ਖੇਤਰ ਵਿੱਚ ਹੋਰ ਕੀ ਕੀ ਕਰ ਰਹੇ ਨੇ, ਕੀ ਇਹਨਾਂ ਦੇ ਨਿਸ਼ਾਨੇ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਭੈਣ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਉਨਤਾਲੀ ਵਾਰ ਖੂਨਦਾਨ ਕੀਤਾ ਹੈ ਤੇ ਤੁਹਾਨੂੰ ਕਦੇ ਕੋਈ ਮੁਸ਼ਕਲ ਤਾਂ ਨਹੀਂ ਆਈ ਖੂਨਦਾਨ ਕਰਨ ਤੋਂ ਬਾਅਦ, ਤੁਹਾਡਾ ਆਪਣਾ ਖੂਨ ਘਟ ਗਿਆ ਹੋਵੇ ਜਾਂ ਕੋਈ ਹੋਰ ਸਿਹਤ ਸੰਬੰਧੀ ਕੋਈ ਸਮੱਸਿਆ ਆਈ ਹੋਵੇ?
ਹਾਂਜੀ।
ਕਿਉਂਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਧਾਰਨਾ ਹੈ ਵੀ ਜੀ ਖੂਨਦਾਨ ਕਰਨ ਦੇ ਨਾਲ ਵੀ ਇਨਸਾਨ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ। ਤੁਹਾਨੂੰ ਕਦੇ ਕੋਈ ਪ੍ਰੋਬਲਮ ਆਈ?
ਵੀਰ ਜੀ ਨਹੀਂ, ਕਿਉਂਕਿ ਮੈਂ ਜਿਵੇਂ ਵੀ ਖੂਨਦਾਨ ਕਰਦੀ ਹਾਂ, ਮੇਰੇ ਇੱਕ ਅੰਦਰ ਜਨੂੰਨ ਹੁੰਦਾ ਕਿ ਮੈਂ ਜਿਹੜਾ ਖੂਨਦਾਨ ਕਰੂੰਗੀ ਉਹਦੇ ਨਾਲ ਚਾਰ ਜ਼ਿੰਦਗੀਆਂ ਬਚਣਗੀਆਂ। ਤਾਂ ਮੇਰੇ ਪਿੱਛੇ ਪਰਮਾਤਮਾ ਦਾ ਹੱਥ ਹੈ, ਮੇਰੇ ਪਰਿਵਾਰ ਦਾ ਹੱਥ ਹੈ, ਜਿਹਦੇ ਕਰਕੇ ਮੈਂ ਤੰਦਰੁਸਤ ਹਾਂ, ਮੈਨੂੰ ਕਦੇ ਕੋਈ ਔਕੜ ਨਹੀਂ ਆਈ।
ਤੇ ਭੈਣ ਜੀ, ਇਹ ਦੱਸੋ ਵੀ ਤੁਸੀਂ ਇਹ ਤੁਹਾਨੂੰ ਲਗਨ ਕਿੱਥੋਂ ਲੱਗੀ ਸਮਾਜ ਸੇਵਾ ਦੀ?
ਲਗਨ ਤਾਂ ਦੇਖੋ ਜੀ ਉਹੀ ਹੈ ਵੀ ਮੇਨ ਪਰਮਾਤਮਾ ਦਾ ਆਸ਼ੀਰਵਾਦ ਹੈ। ਦੂਸਰਾ ਮੇਰੇ ਚਾਚੀ ਜੀ ਹੁੰਦੇ ਸੀ ਜਿਹੜੇ ਕਿ ਕੁਛ ਨਾ ਕੁਛ ਗਰੀਬਾਂ ਲਈ ਕਰਦੇ ਹੁੰਦੇ ਸੀ। ਮੈਂ ਉਦੋਂ ਤਿੰਨ ਕੁ ਸਾਲ ਦੀ ਸੀ ਜਦੋਂ ਮੈਂ ਸਿੱਖ ਲਿਆ ਸੀ, ਅਤੇ ਕਰਦੇ ਕਰਦੇ ਉਸ ਤੋਂ ਬਾਅਦ ਮੇਰਾ ਜਦੋਂ ਵਿਆਹ ਹੋਇਆ ਤਾਂ ਮੇਰੇ ਹਸਬੈਂਡ ਡਾਕਟਰ ਕਰਨੈਲ ਕਲਸੀ, ਉਹਨਾਂ ਦੇ ਵੀ ਇੱਕ ਸਹਿਯੋਗ ਨਾਲ ਮੈਨੂੰ ਇੱਕ ਫੀਲਡ ਇਹੋ ਜਿਹਾ ਮਿਲਿਆ ਕਿ ਕੁਛ ਨਾ ਕੁਛ ਕਰੋ, ਤਾਂ ਮੈਂ ਸਮਾਜ ਸੇਵਾ ਚੁਣ ਲਈ ਹੈਗੀ ਆ।
ਜਿਸ ਬੰਦੇ ਨੂੰ ਖੂਨ ਦੀ ਲੋੜ ਹੋਵੇ ਹਸਪਤਾਲ ਦੇ ਵਿੱਚ, ਉਹਦੇ ਵਾਰਸ ਅਗਰ ਤੁਹਾਨੂੰ ਕੰਟੈਕਟ ਕਰਨਾ ਚਾਹਣ ਤਾਂ ਇਹ ਕੀ ਪ੍ਰੋਸੀਜਰ ਕੀ ਹੈ? ਕਿਉਂਕਿ ਆਮ ਸਾਰੇ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਇਸ ਗੱਲ ਦੇ ਬਾਰੇ 'ਚ।
ਐਕਚੁਅਲੀ ਅਸੀਂ ਵੀਰ ਜੀ ਮਤਲਬ ਗਰੁੱਪ ਬਣਾਏ ਹੋਏ ਨੇ, ਤਾਂ ਗਰੁੱਪ ਦੇ ਥਰੂ ਅਸੀਂ ਕੰਟੈਕਟ ਕਰਦੇ ਹੈਗੇ ਹਾਂ ਅਤੇ ਅਸੀਂ ਮਤਲਬ ਆਪ ਵੀ ਮਤਲਬ ਆਪਣਾ ਕੋਈ ਵੀ ਟੀਮ ਮੈਂਬਰ ਜਾ ਕੇ ਪ੍ਰੋਵਾਈਡ ਕਰਵਾਉਂਦੇ ਕਿ ਇਹਨਾਂ ਨੂੰ ਬਲੱਡ ਦਿੱਤਾ ਜਾਵੇ। ਬਟ ਉਸ ਤੋਂ ਪਹਿਲਾਂ ਅਸੀਂ ਪ੍ਰਮੋਟ ਕਰਦੇ ਹਾਂ ਕਿ ਜਿਹੜੇ ਰਿਲੇਟਿਵ ਨੇ, ਦੇਖੋ ਕੋਈ ਵੈਸੇ ਜਾਵੇ ਤਾਂ ਦਸ ਰਿਲੇਟਿਵ ਖੜ੍ਹੇ ਹੋ ਜਾਂਦੇ ਨੇ, ਲੇਕਿਨ ਬਲੱਡ ਦੀ ਲੋੜ ਪਵੇ ਤਾਂ ਸਾਰੇ ਰਿਲੇਟਿਵ ਭੱਜ ਜਾਂਦੇ ਨੇ। ਅਸੀਂ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਪਹਿਲਾਂ ਬਲੱਡ ਆਪਣਾ ਦਿਓ, ਨਹੀਂ ਹੈਗਾ ਤਾਂ ਫੀਲਡ ਦੇ ਵਿੱਚ ਅਸੀਂ ਖੜ੍ਹੇ ਹਾਂ, ਤੁਹਾਡੀ ਸਹਾਇਤਾ ਕਰਾਂਗੇ। ਅਸੀਂ ਪ੍ਰਮੋਟ ਕਰ ਰਹੇ ਹਾਂ ਉਹਨਾਂ ਨੂੰ।
ਇਸ ਤਰ੍ਹਾਂ ਬਲੱਡ ਡੋਨੇਸ਼ਨ ਤੋਂ ਇਲਾਵਾ ਹੋਰ ਤੁਸੀਂ ਕਿਹੜੇ ਕਿਹੜੇ ਕੰਮ ਕਰਦੇ ਹੋ ਸਮਾਜ ਸੇਵਾ ਦੇ ਲਈ?
ਵਿੱਚ ਮੈਨੂੰ ਨਹੀਂ ਪਤਾ ਪਰਮਾਤਮਾ ਕਿਹੜੀ ਕਿਹੜੀ ਸੇਵਾ ਮੈਨੂੰ ਦੇ ਦਿੰਦਾ, ਬਟ ਮੈਨੂੰ ਮਿਲ ਜਾਂਦਾ ਛੋਟੀ ਛੋਟੀ ਚੀਜ਼ ਦਾ ਵੀ ਹੈ। ਦੇਖੋ ਹੁਣ ਇੱਕ ਇਸ ਤਰ੍ਹਾਂ ਹੈਗਾ ਸੀ, ਮੇਰੇ ਕੋਲ ਦਿੱਲੀ ਦੀ ਇੱਕ ਪੇਸ਼ੈਂਟ ਸੀ, ਉਹ ਮੈਨੂੰ ਮਿਲੀ ਨਹੀਂ, ਮੈਂ ਉਹਨੂੰ ਜਾਣਦੀ ਨਹੀਂ ਸੀ ਅਤੇ ਉਹਨੂੰ ਮੈਂ ਕਿਸੇ ਨਾ ਕਿਸੇ ਥਰੂ ਮੇਰਾ ਨੰਬਰ ਲਿਆ। ਕਹਿੰਦੀ ਮੈਂ ਹੈਂਡੀਕੈਪ ਹਾਂ ਜੀ, ਮੈਂ ਸੋਲਾਂ ਸਾਲ ਤੋਂ ਬੈੱਡ ਰਿਡਨ ਹਾਂ। ਮੈਂ ਕਿਹਾ ਜੀ ਦੱਸੋ। ਕਹਿੰਦੀ ਵੀ ਮੈਂ ਮਤਲਬ ਤੁਰ ਫਿਰ ਨਹੀਂ ਸਕਦੀ, ਮੇਰੀ ਬੈਕਬੋਨ ਦੇ ਵਿੱਚ ਪ੍ਰੋਬਲਮ ਹੈਗੀ ਆ। ਤਾਂ ਉਹਦਾ ਅਸੀਂ ਇਨਕੁਆਇਰੀ ਕਰਾਈ ਆ ਅਤੇ ਮੈਂ ਉਹਦੇ ਲਈ ਆਪਣੇ ਇੱਥੋਂ ਮੈਡੀਸਨ ਵਗੈਰਾ ਪ੍ਰੋਵਾਈਡ ਕਰਨਾ, ਦਵਾਈ ਮੇਰੀ ਬੇਟੀ ਉਹਨਾਂ ਨੂੰ ਹੋਮੋਪੈਥੀ ਡਾਕਟਰ ਆ, ਉਹ ਸਾਰੀ ਉੱਥੇ ਦੱਸ ਕੇ ਦੇਣਾ, ਅਸੀਂ ਉਹਨੂੰ ਪੈਸੇ ਭੇਜਦੇ ਸੀ ਅਤੇ ਉਹ ਫਿਰ ਕਾਫੀ ਪ੍ਰੋਗਰੈਸ ਦੇ ਵਿੱਚ ਹੋ ਗਈ ਆ, ਬਟ ਉਹ ਤੁਰ ਨਹੀਂ ਪਾਈ ਕਿਉਂਕਿ ਫੈਮਿਲੀ ਦਾ ਸਹਿਯੋਗ ਨਹੀਂ ਮਿਲਿਆ। ਇਹਦੇ 'ਚ ਮੈਂ ਥੋੜ੍ਹਾ ਦੱਸਣਾ ਚਾਹੁੰਦੀ ਹਾਂ ਕਿ ਇਸ ਲੇਡੀ ਦੇ ਮਾਸੀ ਦੇ ਬੇਟੇ ਵੀ ਸੀ ਜਿਹੜੇ ਟੋਟਲੀ ਬਲਾਈਂਡ ਸੀ। ਉਹ ਇੱਕ ਦਿਨ ਮੈਂ ਸੜਕ ਕ੍ਰੋਸ ਕਰਨ ਲੱਗੀ ਹਾਂ ਤਾਂ ਪਹਿਲਾਂ ਤਾਂ ਉਹ ਡਰ ਗਏ ਵੀ ਮੈਂ ਹੱਥ ਫੜਿਆ ਜਦੋਂ ਵੀ ਪਤਾ ਨਹੀਂ ਕੋਈ ਲੁੱਟ ਖੋਹ ਵਾਲਾ ਨਾ ਹੋਵੇ। ਤਾਂ ਉਸ ਤੋਂ ਬਾਅਦ 'ਚ ਕੀ ਹੋਇਆ, ਮੈਂ ਕਿਹਾ ਬਾਈ ਜੀ ਮੈਂ ਤੁਹਾਨੂੰ ਬੱਸ ਚੜ੍ਹਾ ਕੇ ਆਉਂਗੀ ਜਿੱਥੇ ਵੀ ਹੈ। ਉਹ ਤਿੰਨ ਬਲਾਈਂਡ ਸੀ, ਤਿੰਨਾਂ ਨੂੰ ਮੈਂ ਡਿਫਰੈਂਟ ਵੇ 'ਤੇ ਜਾ ਕੇ ਬੱਸ ਚੜ੍ਹਾ ਕੇ ਫਿਰ ਵਾਪਸ ਆਈ ਹਾਂ। ਤਾਂ ਮਹੀਨੇ ਕੁ ਬਾਅਦ ਉਹ ਬਾਈ ਜੀ ਮੇਰੇ ਕੋਲ ਆ ਗਏ, ਤਾਂ ਉਹ ਬਾਈ ਜੀ ਦੇ ਨਾਲ ਮੇਰਾ ਬਾਰਾਂ ਸਾਲ ਤੱਕ ਰਾਬਤਾ ਕਾਇਮ ਰਿਹਾ। ਉਹਨਾਂ ਨੂੰ ਵੀ ਜਿੱਥੇ ਵੀ ਜਾਣਾ, ਕੋਈ ਮੈਡੀਸਨ ਦੀ ਕੋਈ ਜ਼ਰੂਰਤ ਹੈਗੀ ਆ ਜਾਂ ਕੋਈ ਹੋਰ ਮਤਲਬ ਕੋਈ ਕਾਗਜ਼ ਪੱਤਰ ਬਣਵਾਉਣਾ, ਤਾਂ ਮੈਂ ਜਾ ਕੇ ਉਹਨਾਂ ਦੀ ਸੇਵਾ ਕਰਨੀ। ਤਾਂ ਇੱਕ ਵਾਅਦਾ ਹੋਇਆ ਕਿ ਭੈਣ ਜੀ ਜੇ ਮੈਂ ਪੂਰਾ ਜਦੋਂ ਵੀ ਹੋਇਆ ਤਾਂ ਮੇਰੇ ਤੁਸੀਂ ਚਿਖਾ ਨੂੰ ਅੱਗ ਤੁਸੀਂ ਲਾਓਗੇ, ਤਾਂ ਉਹ ਵੀ ਮੈਂ ਪੂਰਾ ਕੀਤਾ। ਬਸ ਇਸ ਤਰ੍ਹਾਂ ਕੁਛ ਨਾ ਕੁਛ ਮਿਲ ਜਾਂਦਾ। ਰਾਹ 'ਚ ਕਿਤੇ ਖੱਡੇ ਨੇ ਮੈਨੂੰ ਦਿਖ ਜਾਂਦੇ ਨੇ, ਮੈਂ ਕੋਸ਼ਿਸ਼ ਕਰਦੀ ਹਾਂ ਵੀ ਆਪਣੇ ਖੱਡਿਆਂ ਨੂੰ ਵੀ ਕਿਵੇਂ ਨਾ ਕਿਵੇਂ ਭਰਿਆ ਜਾਵੇ। ਈਵਨ ਕਿ ਮੇਰੇ ਘਰ ਕੋਲ ਖੱਡਾ ਹੈਗਾ, ਮੈਂ ਉਹਨਾਂ ਨੂੰ ਕਰਦੇ ਕਰਦੇ ਛੇ ਸੱਤ ਇੰਚ ਨੀਵਾਂ ਸੀ, ਉਹ ਸਾਰਾ ਖੱਡਾ ਭਰਿਆ, ਖੁਸ਼ੀ ਹੋਈ ਆ ਕਿਸੇ ਦਾ ਐਕਸੀਡੈਂਟ ਨਹੀਂ ਹੋ ਰਿਹਾ। ਤਾਂ ਕੋਈ ਧਾਗਾ ਜਾਂ ਸੇਬਾ ਗੋਲ ਬਣ ਕੇ ਸੁੱਟਿਆ ਹੁੰਦਾ ਲੋਕਾਂ ਦਾ, ਲਾਪਰਵਾਹੀ ਨਾਲ ਸੁੱਟ ਜਾਂਦੇ ਨੇ, ਉਹ ਵੀ ਮੈਂ ਚੱਕ ਕੇ ਸਾਈਡ 'ਤੇ ਕਰਦੀ ਹਾਂ ਵੀ ਕਿਸੇ ਦੇ ਪੈਰ ਵਿੱਚ ਅੜਕ ਕੇ ਗੋਡਾ ਨਾ ਟੁੱਟ ਜਾਵੇ, ਤਾਂ ਇਸ ਤਰ੍ਹਾਂ ਹੋ ਜਾਂਦਾ। ਬਾਕੀ ਇੱਕ ਛੋਟਾ ਜਿਹਾ ਹੈਗਾ, ਕਰੋਨਾ ਕਿੰਨਾ ਭਿਆਨਕ ਸਮਾਂ ਸੀ।
ਤਾਂ ਉਦੋਂ ਮੈਨੂੰ ਪਰਮਾਤਮਾ ਨੇ ਚੁਣਿਆ, ਇੱਕ ਬੰਦੇ ਤੋਂ ਪ੍ਰਸ਼ਾਦਾ ਸ਼ੁਰੂ ਕੀਤਾ, ਅਖੀਰ 'ਚ ਸਤਾਰਾਂ ਬੰਦੇ ਆ ਗਏ ਜਿਨ੍ਹਾਂ ਨੂੰ ਕਿ ਮੇਰੇ ਘਰੋਂ ਸਵੇਰੇ ਚਾਹ, ਬਿਸਕਿਟ, ਬ੍ਰੈਡ ਜੋ ਵੀ ਅਵੇਲੇਬਲ ਸੀ ਹੁੰਦੀ, ਉਹ ਮੈਂ ਦਿੰਦੀ। ਸ਼ਾਮ ਨੂੰ ਸਾਢੇ ਨੌ ਵਜੇ ਮੈਂ ਰਾਤ ਨੂੰ ਜਾਣਾ ਲੈ ਕੇ ਆਪਣਾ ਪ੍ਰਸ਼ਾਦਾ ਪਾਣੀ, ਵੀ ਕੋਈ ਭੁੱਖਾ ਨਾ ਰਹੇ। ਉਹ ਪਰਮਾਤਮਾ ਨੇ ਸੇਵਾ ਲਈ ਹੈ, ਜਿੱਥੇ ਮੈਨੂੰ ਕਰੋਨਾ ਵਾਰੀਅਰ ਅਵਾਰਡ ਵੀ ਮਿਲਿਆ। ਤਾਂ ਇਸ ਤਰ੍ਹਾਂ ਸੇਵਾ ਲੱਭਦੀ ਰਹਿੰਦੀ ਹਾਂ ਮੈਂ। ਬੱਚੇ ਨੇ, ਕੋਈ ਪਤਾ ਲੱਗ ਜਾਂਦਾ ਕਿ ਇਸ ਬੱਚੇ ਨੂੰ ਕੱਪੜਿਆਂ ਦੀ ਲੋੜ ਆ, ਉਹ ਵੀ ਕਿਵੇਂ ਨਾ ਕਿਵੇਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ, ਨਵੇਂ ਲੈ ਕੇ ਦੇਣੇ। ਇਹ ਨਹੀਂ ਹੈ ਕਿ ਮੈਂ ਪੁਰਾਣੇ ਘਸੇ ਹੋਏ ਦੇ ਕੇ ਦੇਵਾਂ। ਕਿਸੇ ਦੀ ਫੀਸ ਦੇਣੀ ਆ, ਉਹ ਵੀ ਮੈਂ ਆਪਣੇ ਕੋਲੋਂ।
ਇਹ ਲੋਕ ਤੁਹਾਨੂੰ ਆਪ ਕੰਟੈਕਟ ਕਰਦੇ ਆ ਜਾਂ ਕਿਸ ਤਰ੍ਹਾਂ ਤੁਹਾਡੇ ਤੱਕ ਪਹੁੰਚਦੇ ਨੇ ਜਿਨ੍ਹਾਂ ਦੀ ਤੁਸੀਂ ਜਿਨ੍ਹਾਂ ਦੇ ਲਈ ਕੁਝ ਕਰਦੇ ਹੋ?
ਕਈ ਵਾਰ ਲੋਕ ਵੀ ਕੰਟੈਕਟ ਕਰ ਲੈਂਦੇ ਨੇ ਅਤੇ ਕਈ ਵਾਰ ਮੈਨੂੰ ਪਤਾ ਲੱਗ ਜਾਂਦਾ ਤਾਂ ਮੈਂ ਉਹਨਾਂ ਨੂੰ ਕੰਟੈਕਟ ਆਪ ਕਰਦੀ ਹਾਂ। ਬਟ ਜਿਨ੍ਹਾਂ ਨੂੰ ਅਸੀਂ ਕੁਛ ਵੀ ਫੈਸਿਲਿਟੀ ਦਿੰਦੇ ਹਾਂ, ਪਹਿਲਾਂ ਉਹਨਾਂ ਦਾ ਅਸੀਂ ਇਨਕੁਆਇਰੀ ਕਰਦੇ ਹਾਂ ਵੀ ਵਾਕਈ ਇਹ ਲੋੜਵੰਦ ਨੇ ਕਿ ਜਾਂ ਇਹ ਸਾਨੂੰ ਮੂਰਖ ਬਣਾ ਕੇ, ਹਾਂ, ਮੂਰਖ ਬਣਾ ਕੇ ਸਾਡੇ ਤੋਂ ਕਿਤੇ ਸਹਾਇਤਾ ਤਾਂ ਨਹੀਂ ਲੈ ਰਹੇ।
ਕਿ ਸਿਰਫ ਦਿਖਾਵਾ ਕਰ ਰਹੇ ਆ?
ਅਤੇ ਇਸ ਤਰ੍ਹਾਂ ਦਾ ਮੇਰਾ ਇਹ ਪ੍ਰੋਸੈਸ ਹੈਗਾ।
ਅੱਛਾ ਭੈਣ ਜੀ, ਇੱਕ ਨਾ ਬੜੀ ਵਿਲੱਖਣ ਜਿਹੀ ਗੱਲ ਤੁਹਾਡੇ ਬਾਰੇ ਮੈਂ ਸੁਣੀ ਸੀ ਵੀ ਜਦੋਂ ਕੋਈ ਇਨਸਾਨ ਦੁਨੀਆ ਤੋਂ ਚਲਿਆ ਜਾਂਦਾ ਤਾਂ ਉਹਦੀ ਜੋ ਅਰਥੀ ਹੁੰਦੀ ਆ, ਕਹਿ ਲਓ ਪੰਜਾਬੀ 'ਚ ਵੀ, ਉਹਨੂੰ ਮੋਢਾ ਉਹਦੇ ਲੜਕੇ, ਪੋਤੇ ਵਗੈਰਾ ਦਿੰਦੇ ਨੇ।
ਹਾਂਜੀ ਹਾਂਜੀ, ਮਤਲਬ ਜਿਵੇਂ
ਤੁਸੀਂ ਇੱਕ ਲੜਕੀ ਹੋਣ ਦੇ ਬਾਵਜੂਦ ਵੀ ਆਪਦੇ ਪਿਤਾ ਜੀ ਦੀ ਅਰਥੀ ਨੂੰ ਮੋਢਾ ਦਿੱਤਾ, ਹਾਲਾਂਕਿ ਤੁਹਾਡੇ ਦੋ ਭਰਾ ਵੀ ਨੇ।
ਹਾਂਜੀ।
ਇਹਦਾ ਕਾਰਨ ਕੀ ਸੀ? ਕੀ ਗੱਲ ਕੋਈ ਆਪਸ ਵਿੱਚ ਹੀ ਮਤਲਬ ਫੈਮਿਲੀ ਦੇ ਵਿੱਚ ਕੋਈ ਮਿਸਅੰਡਰਸਟੈਂਡਿੰਗ ਸੀਗੀਆਂ ਜਾਂ ਕੋਈ ਹੋਰ ਕਾਰਨ ਸੀਗਾ ਇਸ ਗੱਲ ਦਾ?
ਨਹੀਂ ਵੀਰ ਜੀ, ਮਤਲਬ ਮਿਸਅੰਡਰਸਟੈਂਡਿੰਗ ਕੋਈ ਨਹੀਂ। ਮੇਰੇ ਬ੍ਰਦਰ ਮੇਰੇ ਤੋਂ ਵੱਡੇ ਨੇ, ਇੱਕ ਤਾਂ ਉਮਰ ਉਹਨਾਂ ਦੀ ਵੱਡੀ ਹੋਣ ਕਰਕੇ, ਲੇਕਿਨ ਪਿੱਛੇ ਮੇਰਾ ਜਿਹੜਾ ਮੋਟਿਵ ਸੀ ਕਿ ਅਸੀਂ ਕਹਿੰਦੇ ਹਾਂ ਜੇ ਮੁੰਡਾ ਅਰਥੀ ਨੂੰ ਕੰਧਾ ਦੇਊਗਾ ਜਾਂ ਚਿਖਾ ਨੂੰ ਅੱਗ ਲਾਊਗਾ ਤਾਂ ਉਹ ਸਵਰਗ 'ਚ ਜਾਊਗਾ। ਇਹੀ ਚੀਜ਼ ਮੈਂ ਤੋੜਨਾ ਚਾਹੁੰਦੀ ਸੀ ਵੀ ਬੇਟੀਆਂ ਵੀ ਬਰਾਬਰ ਨੇ। ਮੈਂ ਆਪਣੇ ਪਿਤਾ ਦੀ ਅਰਥੀ ਨੂੰ ਕੰਧਾ ਲਾਇਆ, ਉਸ ਤੋਂ ਬਾਅਦ ਜਿਹੜੀ ਚਿਖਾ ਨੂੰ ਅੱਗ ਵੀ ਅਸੀਂ ਮਤਲਬ ਵੀ ਮੈਂ ਆਪਣੇ ਭਤੀਜਿਆਂ ਦੇ ਨਾਲ ਜਾ ਕੇ ਆਪ ਲਗਾਈ ਆ ਵੀ ਇੰਨਾ ਬੋਲਡ ਰਹੋ। ਇਹ ਸਭ ਧਾਰਨਾ ਨੇ ਕਿ ਸਵਰਗ ਨਰਕ ਹੀ ਆ, ਉਹ ਜੇ ਤੁਸੀਂ ਸੇਵਾ ਇੱਥੇ ਕਰ ਲਈ ਬਜ਼ੁਰਗਾਂ ਦੀ ਤਾਂ ਤੁਹਾਨੂੰ ਇਹ ਅੱਗੇ ਸੋਚਣ ਦੀ ਲੋੜ ਹੀ ਨਹੀਂ, ਉਹ ਸਿੱਧਾ ਸਵਰਗ 'ਚ ਜਾਣਗੇ ਜੇ ਸੇਵਾ ਇੱਥੇ ਹੋ ਚੁੱਕੀ ਆ।
ਤੁਹਾਡੇ ਇਸ ਐਕਟ ਨੂੰ ਦੇਖ ਕੇ ਤੁਹਾਨੂੰ ਕਦੇ ਇਸ ਤਰ੍ਹਾਂ ਸੁਣਿਆ ਵੀ ਹੋਰ ਵੀ ਕੋਈ ਲੜਕੀਆਂ ਨੇ ਇਸ ਤਰ੍ਹਾਂ ਕੀਤਾ ਹੋਵੇ ਜਾਂ ਇੰਸਪਾਇਰ ਹੋਈਆਂ ਹੋਣ ਕਦੇ, ਜਾਂ ਜਾਂ ਤੁਸੀਂ ਸਮਾਜ ਸੇਵਾ ਦੇ ਲਈ ਔਰਤਾਂ ਨੂੰ ਇੰਸਪਾਇਰ ਕਰਨ ਵਾਸਤੇ ਕੋਈ ਸੈਮੀਨਾਰ, ਕੋਈ ਹੋਰ ਕਲਾਸ, ਕੋਈ ਵੀ ਤਰੀਕਾ ਅਪਣਾਇਆ ਕਦੇ ਵੈਸੇ ਨਹੀਂ?
ਦੇਖੋ ਜੀ, ਵੱਡੇ ਪੱਧਰ 'ਤੇ ਤਾਂ ਨਹੀਂ, ਪਰ ਲੇਕਿਨ ਮੈਂ ਜਿੱਥੇ ਵੀ ਜਾਂਦੀ ਹਾਂ, ਚਾਹੇ ਮੈਨੂੰ ਬੱਸ 'ਚ ਕੋਈ ਮਿਲ ਜਾਵੇ, ਚਾਹੇ ਮੈਨੂੰ ਗਲੀ 'ਚ ਮਿਲ ਜਾਵੇ, ਤਾਂ ਮੈਂ ਕੁਛ ਨਾ ਕੁਛ ਜੋ ਚੀਜ਼ ਅਸੀਂ ਬਦਲਾਅ ਲਿਆਉਣਾ ਚਾਹੁੰਦੇ ਹਾਂ, ਮੈਂ ਨਾਲ ਦੀ ਨਾਲ ਉਹਨਾਂ ਨੂੰ ਗਾਈਡ ਕਰਦੀ ਹਾਂ ਵੀ ਆਹ ਚੀਜ਼ ਹੋਣੀ ਜ਼ਰੂਰੀ ਆ। ਹੁਣ ਇੱਕ ਛੋਟੀ ਜਿਹੀ ਘਟਨਾ ਹੈਗੀ ਆ, ਮੈਂ ਗੁਰਦੁਆਰਾ ਸਾਹਿਬ ਗਈ ਹਾਂ ਅਤੇ ਉੱਥੇ ਕੋਈ ਅਰਦਾਸ ਕਰਵਾ ਰਹੇ ਸੀ, ਤਾਂ ਇੱਕ ਲੇਡੀ ਆਈ, ਅਰਦਾਸ ਕਰਦੇ ਕਰਦੇ ਉਹ ਪੈਸੇ ਉਹਨਾਂ ਦੇ ਅਰਦਾਸੀਆ ਸਿੰਘ ਸੀ ਜਿਹੜੇ ਹੱਥ 'ਚ ਪਾਏ। ਤਾਂ ਮੈਨੂੰ ਫੀਲ ਹੋਇਆ ਵੀ ਦੇਖੋ, ਇੱਕ ਪਾਸੇ ਅਸੀਂ ਅਰਦਾਸ ਕਰਵਾ ਰਹੇ ਹਾਂ, ਦੂਸਰਾ ਅਸੀਂ ਕਹਿੰਦੇ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਉਹ ਕਿਉਂ ਨਹੀਂ ਹੁੰਦੀ? ਕਿਉਂਕਿ ਬਿਰਤੀ ਇੱਕ ਸਕਿੰਟ ਦੀ ਲੱਗਣੀ ਹੀ ਬਹੁਤ ਔਖੀ ਆ। ਤਾਂ ਜਦੋਂ ਉਹ ਪੈਸੇ ਵਿੱਚ ਅਸੀਂ ਪਾਉਂਦੇ ਹਾਂ ਤਾਂ ਉਹ ਡਿਸਟਰਬ ਹੁੰਦੇ ਨੇ, ਤਾਂ ਅਰਦਾਸ ਪੂਰੀ। ਮੈਂ ਉਸ ਲੇਡੀ ਨੂੰ ਅਰਦਾਸ ਤੋਂ ਬਾਅਦ 'ਚ ਕਿਹਾ, ਮੈਂ ਭੈਣ ਜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਕਹਿੰਦੇ ਜੀ ਦੱਸੋ। ਮੈਂ ਕਿਹਾ ਜੀ ਇਹ ਜਿਹੜੀ ਚੀਜ਼ ਹੈ ਇਹਨੂੰ ਮਨਾ ਕਰੋ, ਜੇ ਤੁਸੀਂ ਅਰਦਾਸੀਏ ਸਿੰਘ ਨੂੰ ਕੁਛ ਵੀ ਬਖਸ਼ਿਸ਼ ਨਹੀਂ ਕਹਿ ਸਕਦੇ ਜਾਂ ਅਸੀਂ ਕੁਛ ਭੇਟਾ ਕਰਨੀ ਆ, ਜਾਂ ਤਾਂ ਪਹਿਲਾਂ ਦੇ ਦਿਓ ਜਾਂ ਬਾਅਦ 'ਚ ਦੇ ਦਿਓ, ਤਾਂ ਜੋ ਸਾਡੀ ਅਰਦਾਸ ਜਿਹੜੀ ਹੈ ਅਸੀਂ ਕਰਨਾ ਚਾਹੁੰਦੇ ਹਾਂ ਸਾਡੇ ਦੁੱਖਾਂ ਦੀ ਕੋਈ ਖੁਸ਼ੀ ਲਈ ਪੂਰੀ ਹੋਵੇ। ਤਾਂ ਮੈਂ ਨਾਲ ਦੀ ਨਾਲ ਉਹਨਾਂ ਨੂੰ ਗਾਈਡ ਕਰਦੀ ਹਾਂ।
ਅੱਛਾ ਭੈਣ ਜੀ, ਦੱਸੋ ਵੀ ਤੁਹਾਡਾ ਸਮਾਜ ਸੇਵਾ ਦਾ ਦਾਇਰਾ ਕਿੱਥੋਂ ਤੱਕ ਆ, ਵੀ ਸ਼ਹਿਰ, ਪੰਜਾਬ, ਇੰਡੀਆ ਜਾਂ ਇੰਡੀਆ ਤੋਂ ਬਾਹਰ ਕਿਤੇ ਹੋਰ ਵੀ ਤੁਸੀਂ ਕਦੇ ਸਮਾਜ ਸੇਵਾ ਦੇ ਸੰਬੰਧ ਵਿੱਚ ਗਏ ਹੋਵੋਗੇ?
ਵੀਰ ਜੀ, ਮੈਨੂੰ ਇਹ ਹੁੰਦਾ ਵੀ ਜਿੱਥੇ ਵੀ ਮੈਨੂੰ ਕੁਛ ਕਰਨ ਨੂੰ ਮਿਲ ਜਾਏ ਤਾਂ ਮੈਂ ਝਿਜਕਦੀ ਨਹੀਂ। ਮੈਂ
ਕਿੱਥੇ ਕਿੱਥੇ ਤੱਕ ਮੌਕਾ ਮਿਲਿਆ ਹੁਣ ਤੱਕ?
ਦੇਖੋ ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਸ਼ੇਅਰ ਕਰ ਸਕੀ ਹਾਂ, ਬਜ਼ੁਰਗ ਸੀ ਜਿਹੜੇ ਉਹ ਹਰਿਆਣੇ ਵੱਲ ਦੇ ਸੀ, ਉਹਨਾਂ ਨਾਲ ਮੇਰਾ ਸਾਥ ਰਿਹਾ। ਦੇਖੋ, ਉਸ ਤੋਂ ਬਾਅਦ ਫਿਰ ਉਹਨਾਂ ਦੀ ਮਾਸੀ ਦੀ ਕੁੜੀ ਜਿਹਨੂੰ ਕਿ ਮੈਂ ਦੇਖਿਆ ਨਹੀਂ ਸੀ, ਉਹ ਦਿੱਲੀ ਦੀ ਆ ਗਈ। ਫਿਰ ਉਸ ਤੋਂ ਬਾਅਦ ਮੈਂ ਇੰਗਲੈਂਡ ਗਈ ਹਾਂ, ਅਫਰੀਕਾ ਗਈ ਹਾਂ ਅਤੇ ਈਵਨ ਕਿ ਮੈਂ ਸਿੰਗਾਪੁਰ ਵੀ ਗਈ ਹਾਂ। ਉੱਥੇ ਵੀ ਜ਼ਰੂਰਤ ਪੈਂਦੀ ਹੈ ਤਾਂ ਮੈਂ ਜ਼ਰੂਰਤ ਦੇ ਹਿਸਾਬ ਨਾਲ ਗਾਈਡ ਕਰਦੀ ਹਾਂ, ਖਾਸ ਕਰਕੇ ਲੇਡੀਜ਼ ਜਾਂ ਬੱਚਿਆਂ ਨੂੰ। ਹੁਣ ਸਿੰਗਾਪੁਰ ਗਏ ਹਾਂ ਅਸੀਂ, ਉੱਥੇ ਬੜਾ ਵਧੀਆ ਲੱਗਿਆ ਹੈਗਾ ਅਤੇ ਲੇਡੀਜ਼ ਨੂੰ ਮੈਂ ਆਪਣੇ ਨਾਲ ਜੋੜਿਆ ਵੀ ਨਹੀਂ ਕੁਛ ਕਰ ਸਕਦੇ ਹਾਂ, ਹਿੰਮਤ ਰੱਖੋ, ਤਾਂ ਆਪਣੇ ਦਿਮਾਗ 'ਚ ਹੀ ਹੈਗਾ ਜੋ ਅਸੀਂ ਵਧੀਆ ਕਰਨਾ ਕਰੋ।
ਇੰਗਲੈਂਡ 'ਚ ਕੀ ਕੀਤਾ ਤੁਸੀਂ ਜਾ ਕੇ ਇਸ ਸੰਬੰਧ ਵਿੱਚ?
ਇੰਗਲੈਂਡ 'ਚ ਵੀ ਵੀਰ ਜੀ ਇੱਕ ਲੇਡੀ ਸੀ, ਉਹ ਮਤਲਬ ਜਿਵੇਂ ਕਹਿ ਲਓ ਫਾਈਨੈਂਸ਼ਲੀ ਸਭ ਕੁਝ ਠੀਕ ਆ, ਬਟ ਉਹ ਮੈਂਟਲੀ ਆਪਣੇ ਆਪ ਨੂੰ ਵੀਕ ਕਰ ਰਹੀ ਸੀ, ਨਹੀਂ ਮੈਂ ਨਹੀਂ ਕਰ ਸਕਦੀ। ਮੈਂ ਮੈਂ ਕਿਹਾ ਜੀ ਤੁਸੀਂ ਕੋਸ਼ਿਸ਼ ਤਾਂ ਕਰੋ, ਤੁਸੀਂ ਕੋਸ਼ਿਸ਼ ਕਰੋਗੇ ਤਾਂ ਸਭ ਕੁਝ ਠੀਕ ਹੋਊਗਾ। ਤਾਂ ਉਹਦੇ ਜਿਵੇਂ ਮੈਂ ਉਹਨੂੰ ਗਾਈਡ ਕੀਤਾ ਵੀ ਨਹੀਂ ਤੂੰ ਇਹ ਕਰ, ਇਹ ਕਰ, ਤਾਂ ਉਹਨੇ ਅਗਲੇ ਦਿਨ ਮੈਨੂੰ ਫੀਡਬੈਕ ਦਿੱਤੀ, ਭੈਣ ਜੀ ਤੁਹਾਡੇ ਸਮਝਾਏ ਨਾਲ ਮੈਂ ਬਹੁਤ ਵਧੀਆ ਹੋ ਗਈ ਹਾਂ, ਤਾਂ ਹੁਣ ਮੈਨੂੰ ਬੋਡੀ 'ਚ ਕੋਈ ਪੇਨ ਵੀ ਨਹੀਂ ਹੈਗਾ ਅਤੇ ਉਹਦੀ ਮੈਡੀਸਨ ਜੇ ਅੱਗੇ ਨਾਲੋਂ ਘੱਟ ਜਾਣ ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਆ। ਇਸ ਤਰ੍ਹਾਂ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ।
ਇੱਕ ਗੱਲ ਥੋੜ੍ਹੀ ਜਿਹੀ ਮਤਲਬ ਮਜ਼ਾਕ ਵਾਲੀ ਸਮਝ ਲਓ ਜਾਂ ਕੁਛ ਵੀ ਸਮਝ ਲਓ, ਜਦੋਂ ਵੀ ਤੁਸੀਂ ਬਲੱਡ ਡੋਨੇਟ ਕਰਦੇ ਹੋ, ਸੋ ਖੂਨਦਾਨ ਕਰਕੇ ਘਰ ਆਉਂਦੇ ਹੋ, ਤਾਂ ਤੁਹਾਡੇ ਹਸਬੈਂਡ ਨੇ ਡਾਕਟਰ ਕੇ ਐਸ ਕਲਸੀ ਸੇਵਾ ਕਰਦੇ ਆ ਤੁਹਾਡੀ ਕਿ ਨਹੀਂ ਮਾੜੀ ਮੋਟੀ?
ਨਹੀਂ, ਉਲਟਾ ਮੈਨੂੰ ਨਹੀਂ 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 ਉਲਟਾ ਮੈਨੂੰ ਕਹਿੰਦੇ ਨੇ ਤੂੰ ਆਪਣਾ ਖੂਨ ਨਹੀਂ ਦਾਨ ਕਰਕੇ ਆਈ, ਇਹ ਤਾਂ ਜਿਹੜਾ ਮੇਰਾ ਪੀਤਾ ਹੋਇਆ ਸੀ ਤੂੰ ਉਹ ਦਾਨ ਕਰਕੇ ਆਈ ਆ।
ਕੋਈ ਐਕਸਟਰਾ ਸੇਵਾ ਕਰਨੀ ਚਾਹੀਦੀ ਹੈ ਨਾ ਇਹਨਾਂ ਨੂੰ, ਕਰਦੇ ਆ ਕਿ ਨਹੀਂ? ਅੱਛਾ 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 ਅੱਛਾ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਉਨਤਾਲੀ ਬੋਤਲਾਂ ਚੋਂ ਕਿੰਨੀਆਂ ਕਿ ਇਹਨਾਂ ਦੀਆਂ ਪੀਤੀਆਂ ਹੋਈਆਂ ਹੋਣੀਆਂ ਨੇ?
ਉਹ ਦੇਖੋ ਜੀ, ਜਿਹੜੀ ਮੁਫਤ ਦੀ ਚੀਜ਼ ਮਿਲ ਜਾਏ ਤਾਂ ਮੁਫਤ ਹੀ ਦਿੰਦੇ ਆ। ਉਹ ਤਾਂ ਉਨਤਾਲੀ ਰੱਬ ਮੈਨੂੰ ਚਾਲੀ ਵੀ ਕਰਾਵੇ, ਮੈਂ ਇਹਨਾਂ ਦੀ ਖੂਨ ਪੀ ਕੇ ਦਾਨ ਕਰਨਾ।
ਅੱਛਾ, ਇਹ ਦੱਸੋ ਵੀ ਸਮਾਜ ਸੇਵਾ ਦੇ ਖੇਤਰ 'ਚ ਔਰਤਾਂ ਨੂੰ ਆਉਣ ਵਾਸਤੇ ਕਿੰਨੀਆਂ ਕੁ ਔਖਿਆਈਆਂ ਦਾ ਸਾਹਮਣਾ ਕਰਨਾ ਪੈਂਦਾ, ਜਾਂ ਤੁਹਾਨੂੰ ਤੁਹਾਡਾ ਆਪਦਾ ਕੋਈ ਤਜਰਬਾ ਹੋਵੇ ਇਸ ਸੰਬੰਧੀ, ਬੜੀ ਔਖਿਆਈ ਹੋਈ ਹੋਵੇ, ਕੁਝ ਵੀ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਆਈ ਹੋਵੇ, ਲੇਕਿਨ ਤੁਸੀਂ ਹੌਸਲਾ ਨਾ ਛੱਡਿਆ ਹੋਵੇ?
ਹਾਂਜੀ,
ਕਿਉਂਕਿ ਆਮ ਜਿਹੜੀਆਂ ਔਰਤਾਂ ਨੇ ਉਹ ਉਹਨਾਂ 'ਚ ਇੰਨਾ ਹੌਸਲਾ ਨਹੀਂ ਹੁੰਦਾ। ਪਹਿਲੀ ਗੱਲ ਤਾਂ ਘਰੋਂ ਨਿਕਲਣ ਦਾ ਹੀ ਹੌਸਲਾ ਨਹੀਂ ਹੁੰਦਾ। ਜੇ ਘਰੋਂ ਨਿਕਲ ਵੀ ਪਏ, ਕਿਸੇ ਨੇ ਕੋਈ ਟਿੱਚਰ ਕਰਤੀ, ਮਜ਼ਾਕ ਕਰਤਾ, ਉਹ ਦੁਬਾਰਾ ਨਹੀਂ ਆਉਣਗੀਆਂ ਫਿਰ ਇਹੋ ਜਿਹੇ ਖੇਤਰ ਦੇ ਵਿੱਚ। ਮਤਲਬ ਇਸ ਤਰ੍ਹਾਂ ਮੁਸ਼ਕਲਾਂ ਤਾਂ ਤੁਹਾਨੂੰ ਪਤਾ ਜ਼ਿੰਦਗੀ ਹਰ ਕਦਮ ਇੱਕ ਨਈ ਜੰਗ ਹੈ।
ਬਿਲਕੁਲ।
ਸੋ ਇਹ ਵੀ ਤੁਸੀਂ ਕੀ ਸਮਝਦੇ ਹੋ, ਤੁਹਾਨੂੰ ਕਿੱਦਾਂ ਦਾ ਤੁਹਾਡਾ ਤਜਰਬਾ ਰਿਹਾ ਹੁਣ ਤੱਕ ਦਾ?
ਮੈਨੂੰ ਦੇਖੋ ਵੀਰ ਜੀ, ਰੱਬ ਦਾ ਸ਼ੁਕਰ ਹੈ ਕਿ ਆਸ਼ੀਰਵਾਦ ਤਾਂ ਪਰਮਾਤਮਾ ਦਾ ਰਿਹਾ, ਸਾਥ ਫੈਮਿਲੀ ਦਾ ਰਿਹਾ, ਮੈਨੂੰ ਔਕੜ ਕੋਈ ਨਹੀਂ ਆਈ।
ਬਾਹਰ ਕਦੇ ਕੋਈ ਮੁਸ਼ਕਲ ਆਈ ਹੋਵੇ ਕਿਸੇ?
ਨਹੀਂ, ਮੈਨੂੰ ਕਿਉਂਕਿ ਇੱਕ ਇਹ ਹੁੰਦਾ ਵੀ ਜੋ ਤੁਹਾਡੇ ਅੰਦਰ ਜਨੂੰਨ ਆ ਨਾ, ਉਹ ਜਨੂੰਨ ਸਾਰੀਆਂ ਹੱਦਾਂ ਪਾਰ ਕਰਕੇ ਤੁਹਾਨੂੰ ਸਕਸੈਸ ਕਰਦਾ ਹੀ ਕਰਦਾ। ਅਤੇ ਮੈਂ ਸਕਸੈਸ ਹੋਈ ਹਾਂ, ਮੈਨੂੰ ਕੋਈ ਦਿੱਕਤ ਨਹੀਂ ਆਈ ਹੈਗੀ। ਅਤੇ ਹਾਂ, ਬਾਕੀ ਲੇਡੀਜ਼ ਨੂੰ ਕਈ ਵਾਰ ਜੇ ਪਰਮਾਤਮਾ ਵੱਲੋਂ ਫੈਮਿਲੀ ਦਾ ਸਹਿਯੋਗ ਨਾ ਮਿਲੇ ਤਾਂ ਉਹ ਆਪਣੇ ਦਿਲ ਦੀਆਂ ਗੱਲਾਂ ਦਿਲ 'ਚ ਰਹਿ ਕੇ ਹੀ ਘਰੇ ਬੈਠ ਜਾਂਦੀਆਂ ਨੇ।
ਬਾਕੀ ਔਰਤਾਂ ਨੂੰ ਜਾਂ ਲੜਕੀਆਂ ਨੂੰ ਕਿਵੇਂ ਇੰਸਪਾਇਰ ਕੀਤਾ ਜਾਵੇ ਕਿ ਉਹ ਵੀ ਸਮਾਜ ਸੇਵਾ ਦੇ ਖੇਤਰ 'ਚ ਵੱਧ ਚੜ੍ਹ ਕੇ ਅੱਗੇ ਆਉਣ, ਕਿਉਂਕਿ ਇਹਦੇ ਵਿੱਚ ਹੀ ਸਮੁੱਚੇ ਸਮਾਜ ਦੀ ਭਲਾਈ ਹੈ?
ਉਹਨਾਂ ਨੂੰ ਤਾਂ ਦੇਖੋ ਜੀ ਇਹ ਹੈਗਾ ਕਿ ਵੀ ਮੈਂ ਮਤਲਬ ਮਿਲਾਂ ਉਹਨਾਂ ਨੂੰ ਜਾ ਕੇ, ਜਾਂ ਮੇਰੇ ਨਾਲ ਦੀ ਜਿਹੜੀ ਕੋਈ ਟੀਮ ਮੈਂਬਰ ਨੇ ਉਹ ਵੀ ਮਿਲਣ ਉਹਨਾਂ ਨੂੰ ਜਾ ਕੇ, ਅਤੇ ਉਹਨਾਂ ਨੂੰ ਅਸੀਂ ਆਪਣੀਆਂ ਜੋ ਔਕੜਾਂ ਆਈਆਂ ਉਹਨਾਂ ਬਾਰੇ ਵੀ ਜਾਣੂ ਕਰਾਈਏ, ਅਤੇ ਜਾਂ ਅਸੀਂ ਇਹ ਕਹਿ ਸਕਦੇ ਹਾਂ ਵੀ ਜੋ ਅਸੀਂ ਅਚੀਵ ਕੀਤਾ ਉਹਦੇ ਬਾਰੇ ਵੀ ਦੱਸੀਏ। ਹੁਣ ਦੇਖੋ, ਜਿਸ ਤਰ੍ਹਾਂ ਮਤਲਬ ਮੇਰੇ ਖੂਨਦਾਨ ਦੀ ਗੱਲ ਕਰ ਰਹੇ ਹਾਂ, ਕਿਸੇ ਲੇਡੀ ਨੂੰ ਜੇ ਮੈਂ ਕਹਾਂ ਵੀ ਨਹੀਂ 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 ਸਾਨੂੰ ਕਮਜ਼ੋਰੀ ਆ ਜਾਊ ਜੀ, ਨਹੀਂ ਨਹੀਂ ਅਸੀਂ ਨਹੀਂ ਕਰ ਸਕਦੇ, ਫਿਰ ਮੈਂ ਕਹਿੰਦੀ ਹਾਂ ਦੇਖੋ ਮੇਰੀ ਉਮਰ ਇੰਨੀ ਹੋ ਗਈ ਆ ਤਾਂ ਮੈਨੂੰ ਕੋਈ ਕਮਜ਼ੋਰੀ ਨਹੀਂ ਆਈ। ਈਵਨ ਕਿ ਮੈਨੂੰ ਖੁਸ਼ੀ ਹੁੰਦੀ ਆ ਦੱਸਦੇ ਹੋਏ। ਪਿੱਛੇ ਜਿਹੇ ਕਾਫੀ ਸਾਲ ਪਹਿਲਾਂ ਮੈਂ ਟੈਸਟ ਕਰਾਇਆ, ਮੈਨੂੰ ਥਾਇਰਾਇਡ ਆ ਗਿਆ। ਤਾਂ ਥਾਇਰਾਇਡ 'ਚ ਮੈਨੂੰ ਥੋੜ੍ਹਾ ਜਿਹਾ ਅਫਸੋਸ ਇਹ ਹੋਇਆ ਕਿ ਜੇ ਮੈਂ ਥਾਇਰਾਇਡ ਦੀ ਦਵਾਈ ਲਊਂਗੀ ਤਾਂ ਮੇਰੀ ਡੋਨੇਸ਼ਨ ਨਹੀਂ ਹੋਊਗੀ, ਜੇ ਡੋਨੇਸ਼ਨ ਨਹੀਂ ਹੋਊਗੀ ਤਾਂ ਮੇਰਾ ਇੱਕ ਟੀਚਾ ਜਿਹੜਾ ਸਟੇਟ ਅਵਾਰਡ ਲੈਣ ਦਾ ਤਾਂ ਮੇਰਾ ਵਿੱਚ ਰਹਿ ਜੂਗਾ। ਤਾਂ ਮੈਨੂੰ ਸਟੇਟ ਅਵਾਰਡ ਦਿਖ ਰਿਹਾ ਸੀ ਕਿ ਮੈਂ ਉਹ ਲੈਣਾ, ਤਾਂ ਕਿਵੇਂ ਲੈਣਾ? ਤਾਂ ਮੈਂ ਥਾਇਰਾਇਡ ਨੂੰ ਕਿਹਾ ਵੀ ਥਾਇਰਾਇਡ ਤੂੰ ਟਿਕ, ਮੈਂ ਅੱਗੇ ਵਧਣਾ। ਤਾਂ ਮੈਨੂੰ ਨਹੀਂ ਪਤਾ ਮੇਰਾ ਥਾਇਰਾਇਡ ਕਿੱਥੇ ਹੈ ਕਿੱਥੇ ਨਹੀਂ, ਮੈਨੂੰ ਇਹ ਆ ਵੀ ਮੈਂ ਤੰਦਰੁਸਤ ਹਾਂ। ਸਟੇਟ ਅਵਾਰਡ ਪਿਛਲੇ ਸਾਲ ਮੇਰੀ ਝੋਲੀ 'ਚ ਪੈ ਚੁੱਕਿਆ।
ਸਟੇਟ ਅਵਾਰਡ ਲੈਣਾ ਸੀ, ਲੈ ਲਿਆ, ਤੇ ਹੁਣ ਅਗਲਾ ਅਵਾਰਡ ਕਿਹੜਾ ਤੁਸੀਂ ਲੈਣ ਬਾਰੇ ਸੋਚਦੇ ਹੋ ਵੀ ਇਹ ਤੋਂ ਬਾਅਦ ਹੁਣ ਕੀ ਕੀਤਾ ਹੈ,
ਹਾਂਜੀ, ਦੇਖੋ ਨੈਸ਼ਨਲ ਦੇ ਉੱਤੇ ਤਾਂ ਮੇਰਾ ਟੀਚਾ ਹੈ ਕਿ ਨੈਸ਼ਨਲ ਅਵਾਰਡ ਤਾਂ ਮੈਂ ਲੈਣਾ।
ਤੇ ਉਹਦੇ ਲਈ ਕਰ ਕੀ ਰਹੇ ਹੋ ਤੁਸੀਂ ਵੀ ਜਿਹੜਾ ਤੁਸੀਂ ਨੈਸ਼ਨਲ ਅਵਾਰਡ ਤੁਹਾਨੂੰ ਮਿਲੇ?
ਤੇ ਉਹਦੇ ਲਈ ਮੈਂ ਲੋਕਾਂ ਨੂੰ ਰਾਬਤਾ ਕਾਇਮ ਕਰ ਰਹੀ ਹਾਂ ਵੀ ਦੇਖੋ ਕਿਤੇ ਵੀ ਹੈ, ਕਿਉਂਕਿ ਮੈਨੂੰ ਉਹਦੇ ਬਾਰੇ ਹਜੇ ਐਗਜ਼ੈਕਟ ਨਹੀਂ ਪਤਾ ਕਿ ਮੈਂ ਕਿਹੜੇ ਚੈਨਲ 'ਚੋਂ ਜਾ ਕੇ ਮੈਂ ਲਵਾਂ।
ਬਟ ਮੈਂ ਇਹ ਨਹੀਂ ਹੈਗਾ ਕਿ ਨੈਸ਼ਨਲ ਅਵਾਰਡ ਮੈਨੂੰ ਮਿਲੇ ਨਾ ਮਿਲੇ, ਪਰ ਮੇਰੀ ਜਿਹੜੀ ਸੇਵਾ ਉਹ ਨਿਰੰਤਰ ਚੱਲਦੀ ਹੀ ਰਹੂਗੀ, ਉਹ ਕਿਸੇ ਵੀ ਰੂਪ 'ਚ ਆਵੇ। ਹੁਣ ਈਵਨ ਕਿ ਦੇਖੋ, ਕਈ ਵਾਰ ਬੱਚਿਆਂ ਨੂੰ ਕਿਤਾਬਾਂ ਦੀ ਲੋੜ ਹੁੰਦੀ ਆ, ਉਹਨਾਂ ਨੂੰ ਮੈਂ ਕਹਿੰਦੀ ਹਾਂ, ਬੇਟਾ ਕਿਤਾਬਾਂ ਮੈਨੂੰ ਦੱਸੋ, ਤੁਹਾਨੂੰ ਕਿਤਾਬਾਂ ਮਿਲ ਜਾਣਗੀਆਂ। ਅਤੇ ਬੱਚਿਆਂ ਦੀ ਫੀਸ ਹੈਗੀ ਆ ਤਾਂ ਉਹਨਾਂ ਪ੍ਰਿੰਸੀਪਲ ਨੂੰ ਮੈਂ ਕਹਿੰਦੀ ਹਾਂ ਕਿ ਮੈਂ ਤੁਹਾਡੀ ਫੀਸ ਕਿਵੇਂ ਨਾ ਕਿਵੇਂ ਭੇਜੂ, ਚਾਹੇ ਮੈਂ ਕਿਸ਼ਤਾਂ 'ਚ ਭੇਜਾਂ, ਬੱਚੇ ਨੂੰ ਐਗਜ਼ਾਮ ਤੋਂ ਰੋਕਿਆ ਨਾ ਜਾਵੇ। ਹੁਣ ਪਿੱਛੇ ਜੇ ਦੇਖੋ, ਮੈਂ ਲੁਧਿਆਣੇ ਦੀ ਰਹਿਣ ਵਾਲੀ ਹਾਂ, ਨੀਲੋਂ ਪਿੰਡ ਕੋਲੇ ਇੱਕ ਸਕੂਲ ਹੈਗਾ, ਉਹ ਬੱਚੇ ਦੀ ਫੀਸ ਮਤਲਬ ਘੱਟੋ ਘੱਟ ਪੰਦਰਾਂ ਹਜ਼ਾਰ ਦੇ ਨੇੜੇ ਤੇੜੇ ਰਹਿੰਦੀ ਸੀ ਪੈਂਡਿੰਗ। ਉਹ ਮੈਨੂੰ ਜਾਣਦੇ ਨਹੀਂ ਸੀ, ਮੈਂ ਉਹਦੇ ਪੇਰੈਂਟਸ ਨੂੰ ਨਹੀਂ ਮਿਲੀ, ਬਟ ਮੈਨੂੰ ਕਿਤੋਂ ਪਤਾ ਲੱਗਿਆ, ਮੈਂ ਆਪਣੇ ਸਾਥੀਆਂ ਤੋਂ ਥੋੜ੍ਹਾ ਥੋੜ੍ਹਾ ਕਲੈਕਟ ਕਰਵਾ ਕੇ ਸਕੂਲ ਗਈ ਹਾਂ। ਪ੍ਰਿੰਸੀਪਲ ਨੂੰ ਸਰ ਕਿਹਾ, ਮੈਂ ਕਿਹਾ ਸਰ ਇਹ ਫੀਸ ਹੈ, ਇਹ 'ਚੋਂ ਤੁਸੀਂ ਦੱਸੋ ਕੀ ਕਰ ਰਹੇ ਹੋ ਅਤੇ ਮੈਂ ਬੱਚੇ ਦੀ ਫੀਸ ਇੰਨੀ ਦੇਣਾ ਚਾਹੁੰਦੀ ਹਾਂ। ਤਾਂ ਉਹਨਾਂ ਨੇ ਸਾਰਾ ਕਰਕੇ ਉਹ ਕਾਟਾ ਕੀਤਾ, ਬੈਲੈਂਸ ਕਲੀਅਰ ਕਰਕੇ। ਹੁਣ ਉਹ ਮੈਨੂੰ ਫੋਨ ਆਇਆ ਪਿੱਛੇ ਜੇ, ਭੈਣ ਜੀ ਉਹਨਾਂ ਦੇ ਪੂਰੇ ਸਾਲ ਦੀ ਫੀਸ ਤੁਸੀਂ ਦੇ ਚੁੱਕੇ ਹੋ। ਤਾਂ ਬੱਚਾ ਐਗਜ਼ਾਮ ਦੇ ਰਿਹਾ, ਮੈਨੂੰ ਬੜੀ ਖੁਸ਼ੀ ਹੋ ਰਹੀ ਆ। ਮੈਨੂੰ ਲੱਗ ਰਿਹਾ ਕਿ ਮੇਰੇ ਨਾਲ ਮੇਰੇ ਛੋਟੇ ਛੋਟੇ ਬੱਚੇ ਹੋਰ ਆ ਰਹੇ ਨੇ।
ਤੁਸੀਂ ਜਿਹੜਾ ਇਸ ਤਰ੍ਹਾਂ ਮਦਦ ਕਰਦੇ ਹੋ, ਜਿਹੜੇ ਤੁਹਾਡੇ ਸਾਥੀ ਨੇ ਮਦਦ ਕਰਦੇ ਨੇ ਇਕੱਠੇ, ਤੁਸੀਂ ਪੈਸੇ ਫੰਡ ਇਕੱਠਾ ਕਰਕੇ ਫਿਰ ਅੱਗੇ ਮਦਦ ਕਰਦੇ ਹੋ, ਉਹਨਾਂ ਲੋਕਾਂ ਨੂੰ ਤੁਹਾਡੇ ਤੇ ਕਿਵੇਂ ਇਸ ਗੱਲ ਦਾ ਯਕੀਨ ਆ ਵੀ ਤੁਸੀਂ ਜਿਹੜੇ ਉਸ ਪੈਸਿਆਂ ਨੂੰ ਮਿਸਯੂਜ਼ ਨਹੀਂ ਕਰਦੇ? ਵੀ ਕਿਸ ਵਜ੍ਹਾ ਕਰਕੇ ਯਕੀਨ ਹੈ ਜਾਂ ਕੀ ਯਕੀਨ ਦਿਵਾਉਂਦੇ ਕਿਵੇਂ ਤੁਸੀਂ ਉਹਨਾਂ ਨੂੰ?
ਵੀਰ ਜੀ ਦੇਖੋ, ਯਕੀਨ ਤੁਹਾਡੀ ਜਿਹੜੀ ਲੈਂਗੁਏਜ ਆ ਉਹੀ ਤੁਹਾਡੇ ਅੱਗੇ ਆਉਂਦੀ ਆ। ਉਹਨਾਂ ਨੂੰ ਪਤਾ ਜੋ ਮੇਰਾ ਕਰੈਕਟਰ ਆ, ਉਹਨਾਂ ਨੂੰ ਸਭ ਨੂੰ ਪਤਾ। ਫਿਰ ਜਿੰਨਾ ਖਰਚਾ ਮੈਂ ਕਰਦੀ ਹਾਂ ਉਹ ਸਾਰਾ ਉਹਨਾਂ ਨੂੰ WhatsApp ਦੇ ਰਾਹੀਂ ਦੱਸ ਦਿੰਦੇ ਵੀ ਇੰਨਾ ਖਰਚਾ ਮੇਰਾ ਹੋਇਆ ਅਤੇ ਇੰਨੇ ਦੀ ਲੋੜ ਹੈਗੀ ਆ। ਈਵਨ ਕਿ ਅਸੀਂ ਰਾਸ਼ਨ ਸੇਵਾ ਵੀ ਦਿੱਤੀ ਆ, ਉਹ 'ਚ ਵੀ ਦੱਸਦੇ ਹਾਂ ਵੀ ਇੰਨਾ ਰਹਿੰਦਾ ਅਤੇ ਇੰਨਾ ਸਾਨੂੰ ਹੋਰ ਚਾਹੀਦਾ। ਉਹ ਜਦੋਂ ਸਾਰਾ ਤੁਹਾਡਾ ਹਿਸਾਬ ਪੂਰਾ ਸਹੀ ਹੋਊਗਾ ਅਤੇ ਫਿਰ ਤੁਹਾਨੂੰ ਲੋੜ ਹੀ ਨਹੀਂ ਕਿਸੇ ਦੇ ਅੱਗੇ ਡਰਨ ਦੀ, ਹਿਸਾਬ ਬਿਲਕੁਲ ਸਾਹਮਣੇ ਹੁੰਦਾ, ਤਾਂ ਉਹ ਯਕੀਨ ਕਰਦੇ ਨੇ।
ਅੱਛਾ ਭੈਣ ਜੀ, ਦੱਸੋ ਵੀ ਪਰਿਵਾਰ ਨੂੰ ਛੱਡ ਕੇ ਨਾ, ਸਹੁਰੇ ਪਰਿਵਾਰ ਦੇ ਵਿੱਚ ਜਿਵੇਂ ਬਾਕੀ ਦੇ ਮੈਂਬਰ ਹੁੰਦੇ ਆ, ਦਿਓਰ, ਜੇਠ, ਦਰਾਣੀਆਂ, ਜਠਾਣੀਆਂ, ਨਣਦ, ਨਣਦੋਈਆ ਵਗੈਰਾ ਵਗੈਰਾ, ਮਤਲਬ ਇਸ ਪਰਿਵਾਰ ਮਤਲਬ ਇਹਨਾਂ ਪਰਿਵਾਰਾਂ ਦਾ ਤੁਹਾਨੂੰ ਸਮਾਜ ਸੇਵਾ ਦੇ ਖੇਤਰ 'ਚ ਕੋਈ ਸਹਿਯੋਗ ਮਿਲ ਰਿਹਾ, ਜਾਂ ਇਹ ਲੋਕ ਅੰਦਰ ਖਾਤੇ ਵਿਰੋਧ ਕਰ ਰਹੇ ਨੇ, ਜਾਂ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਚਾਹੇ ਤੁਸੀਂ ਕੁਝ ਕਰੋ ਜਾਂ ਨਾ ਕਰੋ?
ਦੇਖੋ ਜੀ, ਮੇਰੇ ਪਰਿਵਾਰ ਦੀ ਗੱਲ ਹੈਗੀ ਆ, ਮੇਰੇ ਬੱਚੇ ਦੋ ਮੇਰੀਆਂ ਬੇਟੀਆਂ ਨੇ ਮੇਰੇ,
ਤੁਹਾਡੇ ਆਪਣੇ ਬੱਚਿਆਂ ਤੋਂ ਬਾਅਦ ਦੀ ਗੱਲ ਕਰ ਰਿਹਾ ਮੈਂ ਤਾਂ।
ਉਹ ਸਾਰੇ ਮੇਰੇ ਨਾਲ ਸਹਿਯੋਗ ਕਰਦੇ ਨੇ, ਬਲਕਿ ਸਿੱਖਦੇ ਵੀ ਨੇ ਵੀ ਹਾਂ ਅਸੀਂ ਵੀ ਅੱਗੇ ਆਉਣਾ ਹੈਗਾ। ਬਟ ਕਈ ਵਾਰ ਉਹ ਝਿਜਕ ਜਾਂਦੇ ਨੇ ਕਿਉਂਕਿ ਕੰਮ ਕਾਰ ਹੈ ਜੀ, ਅਸੀਂ ਪਹਿਲਾਂ ਉਹ ਕਰੀਏ। ਉਹ ਜਿੱਥੇ ਸੈਲਫ ਆ ਗਏ ਉੱਥੇ ਸੇਵਾ ਨਹੀਂ ਹੁੰਦੀ, ਸੈਲਫ ਛੱਡ ਕੇ ਹੀ ਸੇਵਾ ਹੁੰਦੀ ਹੈ।
ਆਰਥਿਕ ਤੌਰ ਤੇ ਮਦਦ ਕਰਦੇ ਨੇ ਉਹ ਕਿ ਨਹੀਂ?
ਹਾਂ, ਕਈ ਵਾਰ ਉਹ ਫਿਜ਼ੀਕਲੀ ਸਾਨੂੰ ਨਹੀਂ ਮਤਲਬ ਸਪੋਰਟ ਕਰਦੇ, ਬਟ ਫਾਈਨੈਂਸ਼ਲੀ ਸਾਨੂੰ ਸਪੋਰਟ ਕਰਦੇ ਆ।
ਤੇ ਹੁਣ ਭਵਿੱਖ ਵਿੱਚ ਤੁਹਾਡਾ ਕੋਈ, ਮੈਂ ਤੁਹਾਨੂੰ ਪੁੱਛਿਆ ਸੀ ਵੀ ਕੋਈ ਇਹੋ ਜਿਹਾ ਕੰਮ ਰਹਿ ਗਿਆ ਜਿਹੜਾ ਤੁਸੀਂ ਨਾ ਕਰ ਸਕੇ ਹੋਵੋ, ਤਾਂ ਜਾਂ ਇਹ ਦੱਸੋ ਤੁਸੀਂ ਵੱਡੇ ਪੱਧਰ ਤੇ ਕਿਹੜੇ ਕਿਹੜੇ ਪ੍ਰੋਜੈਕਟ ਨੇ ਜਿਹੜੇ ਤੁਸੀਂ ਕੰਟੀਨਿਊ ਚਲਾ ਰਹੇ ਹੋ ਸਮਾਜ ਸੇਵਾ ਦੇ ਲਈ? ਜਿਸ ਤਰ੍ਹਾਂ ਤੁਸੀਂ ਬਲੱਡ ਡੋਨੇਟ ਕੀਤਾ, ਇਹ ਤਾਂ ਭਵਿੱਖ ਵਿੱਚ ਵੀ ਤੁਹਾਨੂੰ ਕੀ ਲੱਗਦਾ ਵੀ ਇਹ ਤੁਸੀਂ ਇਹਨੂੰ ਕੈਰੀ ਕਦੋਂ ਤੱਕ ਰੱਖੋਗੇ ਬਲੱਡ ਡੋਨੇਸ਼ਨ ਵਾਲੇ ਨੂੰ?
ਦੇਖੋ ਜੀ, ਇਹ ਆ ਵੀ ਮੈਂ ਡੋਨੇਟ ਹੁਣ ਨਹੀਂ ਕਰ ਪਾਉਂਗੀ ਅੱਗੇ, ਕਿਉਂਕਿ ਇੱਕ ਉਮਰ ਦਾ ਵੀ ਉਹਨਾਂ ਦੇ ਰੱਖਿਆ ਹੁੰਦਾ ਕਿ ਸਿਕਸਟੀ ਫਾਈਵ ਤੋਂ ਬਾਅਦ ਉਹਨਾਂ ਨੇ ਬਲੱਡ ਨਹੀਂ ਲੈਣਾ। ਜਿਹੜਾ ਤੰਦਰੁਸਤ ਬੰਦਾ ਅਠਾਰਾਂ ਤੋਂ ਪੈਂਹਠ ਸਾਲ ਤੱਕ ਬਲੱਡ ਡੋਨੇਟ ਕਰ ਸਕਦਾ।
ਪਰ ਹੋਰਾਂ ਨੂੰ ਤਾਂ ਤੁਸੀਂ ਇੰਸਪਾਇਰ ਕਰ ਸਕਦੇ।
ਹਾਂ, ਉਹਨਾਂ ਨੂੰ ਮੈਂ ਉਹਨਾਂ ਨੂੰ ਮੈਂ ਜ਼ਰੂਰ ਮਤਲਬ ਗਾਈਡ ਕਰੂੰਗੀ ਅਤੇ ਵੀ ਤਾਂ ਜੋ ਕਿ ਮੈਂ ਉਹਨਾਂ ਨੂੰ ਇਹ ਕਹਿ ਰਹੀ ਹਾਂ ਵੀ ਮੇਰੇ ਸਾਈਡ ਹੋ ਗਈਆਂ, ਉਹ ਮੇਰੇ ਤੋਂ ਅੱਗੇ ਤੁਸੀਂ ਆਓ। ਉਹਨਾਂ ਦੀ ਮੈਂ ਬਾਂਹ ਫੜ ਕੇ ਅੱਗੇ ਲੈ ਰਹੀ ਹਾਂ। ਮੈਂ ਲੇਡੀਜ਼ ਨੂੰ ਵੀ ਲੈ ਕੇ ਆ ਰਹੀ ਹਾਂ। ਮੇਰੇ ਕਹੇ 'ਤੇ ਦੋ ਤਿੰਨ ਲੇਡੀਜ਼ ਨੇ ਜਿਹੜੀਆਂ ਕਿ ਡੋਨਰ ਬਣ ਚੁੱਕੀਆਂ ਨੇ, ਅਤੇ ਇਸ ਤਰ੍ਹਾਂ ਮੈਂ ਕਰੀ ਜਾਂਦੀ ਹਾਂ। ਬਾਕੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਆ, ਤਾਂ ਸ਼ੁਰੂਆਤ ਮੈਂ ਆਪਣੇ ਘਰ ਤੋਂ ਹੀ ਕਰਦੀ ਹਾਂ ਕਿ ਪਾਣੀ ਦੀ ਵੇਸਟੇਜ ਨਾ ਹੋਵੇ। ਹੁਣ ਦੇਖੋ, ਥੋੜ੍ਹਾ ਜਿਹਾ ਪਾਣੀ ਵੀ ਡੋਲ੍ਹਦੇ ਹਾਂ, ਉਹ ਜੇ ਤੁਸੀਂ ਦੋ ਦੋ ਗ੍ਰਾਮ ਵੀ ਡੋਲੋਗੇ ਦਿਨ 'ਚ, ਤੁਸੀਂ ਦਸ ਵਾਰੀ, ਤਾਂ ਵੀਹ ਗ੍ਰਾਮ ਤੱਕ ਤੁਸੀਂ ਡੋਲ੍ਹ ਹੀ ਦਿੱਤਾ। ਤਾਂ ਜੇ ਕੋਈ ਆਉਂਦਾ ਤਾਂ ਉਹ ਪਾਣੀ ਵੇਸਟ ਹੁੰਦਾ ਤਾਂ ਮੈਂ ਬੂਟਿਆਂ 'ਚ ਪਾ ਦੇਣੀ, ਕਿਉਂਕਿ ਜੂਠਾ ਪਾਣੀ ਅਸੀਂ ਵਰਤ ਨਹੀਂ ਸਕਦੇ। ਅਤੇ ਜੇ ਕੋਈ ਫਿਲਟਰ ਵਗੈਰਾ ਤਾਂ ਅਸੀਂ ਪੋਚੇ ਲਾਉਂਦੇ ਹਾਂ ਅਤੇ ਜਾਂ ਉਹਦੇ ਨਾਲ ਗੱਡੀ ਧੋ ਲਓ, ਕੱਪੜੇ ਧੋ ਲਓ, ਕੋਈ ਨੁਕਸਾਨ ਨਹੀਂ ਹੈਗਾ। ਤਾਂ ਇਸ ਤਰ੍ਹਾਂ ਜੇ ਕੋਈ ਪਲਾਸਟਿਕ ਆ, ਦੇਖੋ ਮੇਰੇ ਘਰ ਪੰਜ ਸਾਲ ਹੋ ਗਏ, ਮੇਰੀ ਕਮਿਟਮੈਂਟ ਸੀ ਕਿ ਪਲਾਸਟਿਕ ਦਾ ਬੈਗ ਨਹੀਂ ਆਊਗਾ। ਚਾਹੇ ਮੈਂ ਉਹ ਸ਼ੋਪਕੀਪਰ ਤੋਂ ਆਪਣੇ ਘਰੋਂ ਬੈਗ ਲੈ ਕੇ ਜਾਵਾਂ, ਉਹਨੂੰ ਮੈਂ ਯੂਜ਼ ਕਰਾਂ, ਜਾਂ ਜੇ ਮੇਰੇ ਕੋਲ ਨਹੀਂ ਹੈਗਾ ਤਾਂ ਉਹਨੂੰ ਕਹਿਣਾ ਵੀ ਠੀਕ ਆ, ਮੈਨੂੰ ਆਪਣਾ ਉਹ ਪੱਲੜਾ ਜਿਹਾ ਦੇ, ਮੈਂ ਆਪਣੀ ਡਿੱਕੀ 'ਚ ਪਾ ਕੇ ਜਿਹੜੀ ਸਕੂਟੀ ਦੀ ਹੈ ਉਹ 'ਚ ਲੈ ਕੇ ਜਾਊਂਗੀ। ਮੈਂ ਆਪਣੀ ਸਿਰਦਰਦੀ ਹੈ, ਘਰੋਂ ਮੈਂ ਕਿਵੇਂ ਕੱਢਣਾ ਉਹ ਮੇਰਾ ਆਪਣਾ। ਮੇਰੇ ਘਰ ਪਲਾਸਟਿਕ ਦੇ ਲਿਫਾਫੇ ਨਹੀਂ ਆਉਂਦੇ।
ਇਹ ਭੈਣ ਜੀ, ਜਿਹੜੀ ਤੁਸੀਂ ਸਮਾਜ ਸੇਵਾ ਦੀ ਮਤਲਬ ਇਸ ਖੇਤਰ ਦੇ ਵਿੱਚ ਕੰਮ ਕਰ ਰਹੇ ਹੋ, ਤੁਹਾਨੂੰ ਕਦੇ ਇਹ ਨਹੀਂ ਮਹਿਸੂਸ ਹੋਇਆ ਵੀ ਇਹ ਕੰਮ ਤਾਂ ਸਰਕਾਰਾਂ ਦਾ, ਵੀ ਸਰਕਾਰਾਂ ਆਪਣਾ ਰੋਲ ਨਹੀਂ ਨਿਭਾਉਂਦੀਆਂ ਤਾਂ ਸਾਨੂੰ ਅੱਗੇ ਆਉਣਾ ਪੈਂਦਾ ਇੱਕ ਇੰਡੀਵਿਜੂਅਲ ਬੰਦੇ ਨੂੰ?
ਦੇਖੋ, ਇੱਥੇ ਮੈਂ ਇੱਕ ਸੋਚ ਰਹੀ ਹਾਂ ਵੀ ਜਿਵੇਂ ਇੱਕ ਪਿਤਾ ਮੋਢੀ ਹੁੰਦਾ ਆਪਣੇ ਪਰਿਵਾਰ ਦਾ, ਉਹ ਜੇ ਸਾਰਾ ਕੰਮ ਉਹ ਕਰੀ ਜਾਊਗਾ ਤਾਂ ਬੱਚੇ ਕੀ ਕਰਨਗੇ? ਵਿਹਲੇ ਰਹਿ ਜਾਣਗੇ। ਤਾਂ ਸੇਮ ਇਹੀ ਹੈਗਾ ਕਿ ਜਿਹੜੇ ਸਾਡੇ ਸਰਕਾਰਾਂ ਨੇ, ਉਹ ਠੀਕ ਹੈ ਵੱਡੇ ਕੰਮ ਕਰ ਰਹੀਆਂ ਨੇ, ਛੋਟੇ ਛੋਟੇ ਕੰਮ ਅਸੀਂ ਕਰ ਰਹੇ ਹਾਂ, ਤਾਂ ਅਸੀਂ ਜੇ ਵੱਡਾ ਨਹੀਂ ਤਾਂ ਛੋਟੇ ਲੈਵਲ 'ਤੇ ਆ ਕੇ ਅਸੀਂ ਕੁਛ ਤਾਂ ਕਰ ਰਹੇ ਹਾਂ ਨਾ, ਅਜਾਈ ਨਹੀਂ ਜਾ ਰਹੇ। ਜੇ ਅਸੀਂ ਪਰਮਾਤਮਾ ਨੇ ਭੇਜਿਆ ਸਾਨੂੰ, ਕੁਛ ਕਰਕੇ ਜਾਈਏ ਅੱਗੇ ਪਰਮਾਤਮਾ ਦੀ ਦਰਗਾਹ 'ਚ, ਜਾਂ ਅਸੀਂ ਕਹਿ ਲਓ ਉਹਨਾਂ ਦੇ ਚਰਨਾਂ 'ਚ ਜੋ ਜਾਣਾ, ਕੁਛ ਅੱਛਾ ਕਰਕੇ ਜਾਈਏ, ਉੱਥੇ ਵੀ ਸ਼ਾਬਾਸ਼ ਮਿਲੇ।
ਫਿਰ ਵੀ ਸਰਕਾਰਾਂ ਨੂੰ ਕੁਝ ਕਹਿਣਾ ਤੁਹਾਡਾ ਕਿ ਵੀ ਆਮ ਲੋਕਾਂ ਦੀ ਮਦਦ ਦੇ ਲਈ ਕੀ ਕੀ ਕਰਨਾ ਚਾਹੀਦਾ? ਕਿਉਂਕਿ ਤੁਸੀਂ ਅਕਸਰ ਅਖਬਾਰਾਂ 'ਚ ਵੀ ਪੜ੍ਹਦੇ ਹੋ, ਮੀਡੀਆ ਤੇ ਦੇਖਦੇ ਹੋ ਵੀ ਬਹੁਤ ਕਮੀਆਂ ਨੇ, ਬਹੁਤ ਗੱਲਾਂ ਜਿਹੜੀਆਂ ਜਿਸ ਕਰਕੇ ਲੋਕੀ ਸਰਕਾਰਾਂ ਤੋਂ ਪਰੇਸ਼ਾਨ ਨੇ, ਨਹੀਂ ਸੈਟੀਸਫਾਈ ਹੈਗੇ। ਤੇ ਕੀ ਕੀ ਕਰਨਾ ਚਾਹੀਦਾ ਸਰਕਾਰਾਂ ਨੂੰ ਆਮ ਲੋਕਾਂ ਦੇ ਲਈ ਤਾਂ ਕਿ ਅ, ਕੋਈ ਵੀ ਬੰਦਾ ਜਿਸ ਤਰ੍ਹਾਂ ਬਿਨਾਂ ਇਲਾਜ ਤੋਂ ਨਾ ਮਰ ਸਕੇ
ਬਿਲਕੁਲ ਜੀ।
ਤੇ ਭੁੱਖ ਨਾਲ ਨਾ ਮਰ ਸਕੇ, ਮੁੱਢਲੀਆਂ ਲੋੜਾਂ ਪੂਰੀਆਂ ਹੋ ਸਕਣ, ਵੀ ਕੀ ਕਰਨਾ ਚਾਹੀਦਾ ਸਰਕਾਰਾਂ ਨੂੰ, ਕਿੱਦਾਂ ਦੀਆਂ ਨੀਤੀਆਂ ਅਪਣਾਉਣੀਆਂ ਚਾਹੀਦੀਆਂ ਨੇ?
ਦੇਖੋ ਜੀ, ਮੇਰਾ ਤਾਂ ਸਰਕਾਰਾਂ ਨੂੰ ਇਹੀ ਕਹਿਣਾ ਵੀ ਜੇ ਤੁਸੀਂ ਕੋਈ ਸਕੀਮ ਲਾਗੂ ਕਰਦੇ ਹੋ, ਉਹਨੂੰ ਕੰਟੀਨਿਊ ਕਰੋ, ਵਿੱਚੋਂ ਬ੍ਰੇਕ ਨਾ ਕਰੋ ਕਿ ਥੋੜ੍ਹੀ ਦੇਰ ਕੀਤਾ ਤਾਂ ਉਸ ਤੋਂ ਬਾਅਦ ਖਤਮ। ਹੁਣ ਦੇਖੋ, ਆਯੁਸ਼ਮਾਨ ਕਾਰਡ ਬਣਾਏ ਨੇ, ਬਹੁਤ ਲੋਕਾਂ ਨੂੰ ਉਹਦਾ ਫਾਇਦਾ ਹੁੰਦਾ, ਤਾਂ ਕਈਆਂ ਨੂੰ ਪਤਾ ਹੀ ਨਹੀਂ ਹੈਗਾ, ਕਈ ਬਣਾਉਣ ਨੂੰ ਫਿਰਦੇ ਨੇ, ਉਹਨਾਂ ਦੇ ਬਣ ਨਹੀਂ ਰਹੇ। ਉਹ ਮੈਂ ਉਹਨਾਂ ਦੀ ਵੀ ਕਾਫੀ ਕੋਸ਼ਿਸ਼ ਕਰ ਰਹੀ ਹਾਂ ਵੀ ਜੇ ਦੇਖੋ ਕੋਈ ਲੋੜਵੰਦ ਆ ਤਾਂ ਕਿਉਂ ਨਹੀਂ ਤੁਸੀਂ ਉਹਦੇ ਲਈ ਅੱਗੇ ਆਉਂਦੇ ਹੈਗੇ। ਅਤੇ ਦੂਸਰਾ ਕਰਪਸ਼ਨ ਬਹੁਤ ਹੈਗਾ, ਉਹ ਕਰਪਸ਼ਨ ਲਈ ਸਾਨੂੰ ਬੜਾ ਔਖਾ ਹੁੰਦਾ ਵੀ ਪੈਸੇ ਦੇ ਕੇ ਕੰਮ ਕਰਾਓ। ਤਾਂ ਕਈ ਵਾਰ ਇਹ ਵੀ ਫੀਲ ਹੁੰਦਾ ਵੀ ਅਸੀਂ ਸਮਾਜ ਲਈ ਇੰਨਾ ਕਰ ਰਹੇ ਹਾਂ, ਤੁਸੀਂ ਸਾਤੋਂ ਹੀ ਪੈਸੇ ਲਓ, ਸਾਡੀ ਆਇਡੈਂਟੀਟੀ ਕੁਛ ਨਹੀਂ ਹੁੰਦੀ। ਇੱਕ ਜਿਹੜਾ ਸਮਾਜ ਲਈ ਕੁਛ ਕਰ ਰਹੇ ਆ ਨਾ, ਸਾਡੀ ਆਇਡੈਂਟੀਟੀ ਵੀ ਹੋਣੀ ਚਾਹੀਦੀ ਹੈ ਵੀ ਯਾਰ ਘੱਟੋ ਘੱਟ ਇਹਨਾਂ ਬੰਦਿਆਂ ਨੂੰ ਤਾਂ ਬਖਸ਼ ਦਈਏ ਅਸੀਂ, ਹੋਰਾਂ ਨੂੰ ਤਾਂ ਅਸੀਂ ਨਹੀਂ ਬਖਸ਼ਣਾ।
ਪੋਲਿਟਿਕਸ ਵਿੱਚ ਆਉਣ ਦਾ ਕੋਈ ਇਰਾਦਾ ਹੈ ਤੁਹਾਡਾ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ। ਕਿਉਂਕਿ ਉੱਥੇ ਤਾਂ ਇਹ ਆ ਵੀ ਇੱਕ ਦੀ ਗੱਲ ਮੰਨੀ ਤਾਂ ਉਹ ਤੁਹਾਡਾ ਹੈਗਾ ਜੀ, ਨਾ ਮੰਨੀ ਤਾਂ ਉਹ ਤੁਹਾਡਾ ਵੈਰੀ ਬਣ ਗਿਆ। ਇਸ ਕਰਕੇ ਤੁਸੀਂ ਜੋ ਚੁੱਪ ਚਪੀਤੇ ਕੰਮ ਕਰਨਾ ਉਹ ਕਰੀ ਜਾਓ।
ਹਾਂਜੀ ਦਰਸ਼ਕੋ, ਇਹ ਨੇ ਭੈਣ ਜੀ ਸਾਡੇ ਮੈਡਮ ਜਸਵੀਰ ਕੌਰ ਕਲਸੀ। ਇਹਨਾਂ ਨੇ ਦੱਸਿਆ ਵੀ ਸਮਾਜ ਸੇਵਾ ਦੇ ਖੇਤਰ 'ਚ ਇਹ ਕਾਫੀ ਲੰਮੇ ਅਰਸੇ ਤੋਂ ਵਿਚਰ ਰਹੇ ਨੇ, ਕਾਫੀ ਸਮਾਜ ਸੇਵਾ ਕੀਤੀ ਆ, ਭਵਿੱਖ ਵਿੱਚ ਵੀ ਇਹਨਾਂ ਦਾ ਇਰਾਦਾ ਇਹੀ ਹੈ ਕਰਦੇ ਰਹਿਣਗੇ। ਤੇ ਤੁਹਾਡੀ ਮੁਲਾਕਾਤ ਆਪਾਂ ਕਿਸੇ ਨਾ ਕਿਸੇ ਅਹਿਮ ਸ਼ਖਸੀਅਤ ਦੇ ਨਾਲ ਪਹਿਲਾਂ ਵੀ ਕਰਵਾਉਂਦੇ ਰਹੇ ਹਾਂ, ਹੁਣ ਗਾਹਾਂ ਨੂੰ ਵੀ ਕਰਵਾਉਂਦੇ ਰਹਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।